ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ singh. ਅੱਜ ਪੋਲੀਟੀਕਲ ਦੇ ਜਿਹੜੇ ਕਾਫੀ ਗਰਮਾਉਂਦੇ ਮੁੱਦੇ ਨੇ, ਉਹਨਾਂ ਬਾਬਤ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਬਿਕਰਮ ਮਜੀਠੀਆ ਜੇਲ੍ਹ ਤੋਂ ਬਾਹਰ ਨਿਕਲੇ, ਤਾਂ ਜਿਹੜਾ ਸੋਸ਼ਲ ਸਿਨੈਰੀਓ ਹੈ ਜਾਂ ਫਿਰ ਪੋਲੀਟੀਕਲ ਜਿਹੜੀ ਚੱਲ ਰਹੀ ਹੈ ਸਿਸਟਮ, ਤਾਣਾ ਬਾਣਾ ਬੁਣਿਆ ਜਾ ਰਿਹਾ ਹੈ ਬੈਕ ਇਨ ਹੈਂਡ ਤੇ ਪਰਦੇ ਦੇ ਪਿੱਛੇ, ਉਹਦੀ ਘੋਖ ਪੜਤਾਲ ਕਰਾਂਗੇ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਕਿੱਧਰ ਨੂੰ ਜਾ ਸਕਦੀ ਹੈ। ਕਿਉਂਕਿ ਜਦੋਂ ਤੋਂ ਬਿਕਰਮ ਮਜੀਠੀਆ ਬਾਹਰ ਆਏ ਨੇ, ਉਹਨਾਂ ਨੇ ਇੰਨੀ ਗੱਲ ਦਾ ਜ਼ਿਕਰ ਕੀਤਾ ਮੀਡੀਆ ਦੇ ਮੁਖਾਤਬ ਹੁੰਦਿਆਂ ਕਿ ਮੈਂ ਸਾਰਿਆਂ ਨੂੰ ਇਕੱਠੇ ਕਰੂੰਗਾ, ਨੰਗੇ ਪੈਰੀ ਸਾਰਿਆਂ ਕੋਲ ਜਾਊਂਗਾ ਤੇ ਸਾਰਿਆਂ ਨੂੰ ਇਕੱਠੇ ਕਰੂੰਗਾ। ਉਹ ਤੋਂ ਬਾਅਦ ਭਾਵੇਂ ਉਹ ਪੁਨਰ ਸੁਰਜੀਤ ਹੋਵੇ ਜਾਂ ਫਿਰ ਦੂਸਰੇ ਸਿਆਸੀ ਦਲਾਂ ਦੇ ਵਿੱਚ ਜਿਹੜੇ akali dal ਦੇ ਲੀਡਰ ਉਹ ਗਏ ਹੋਣ, ਉਹਨਾਂ ਦੀ ਹੁਣ ਕੀ ਰਾਏ ਹੈ, ਇਸ ਮੁਤੱਲਕ ਗੱਲਬਾਤ ਕਰਾਂਗੇ। ਹੋਰ ਵੀ ਕਾਫੀ ਭਖਵੇਂ ਮਸਲੇ ਨੇ, ਉਹਨਾਂ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਸਟੂਡੀਓ ਦੇ ਵਿੱਚ ਅੱਜ ਹਾਜ਼ਰ ਨੇ ਸੀਨੀਅਰ ਜਰਨਲਿਸਟ Surinder Dalla। ਡੱਲਾ ਜੀ, ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ singh ਜੀ।
ਡੱਲਾ ਸਾਹਿਬ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਕਿ ਇਨ੍ਹੀਂ ਦਿਨੀ ਬਿਕਰਮ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਸਿਆਸਤ ਕਾਫੀ ਤਰ੍ਹਾਂ ਤੇ ਚੱਲ ਰਹੀ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਕਿ ਮੈਂ ਸਾਰਿਆਂ ਨੂੰ ਇਕੱਠਿਆਂ ਲੈ ਕੇ ਨਾਲ ਚੱਲੂੰਗਾ, ਲੇਕਿਨ ਇਕੱਠੇ ਲੱਗਦੇ ਨਜ਼ਰ ਨਹੀਂ ਆ ਰਹੇ, ਕਿਉਂਕਿ ਹਰੇਕ ਦੇ ਆਪੋ ਆਪਣੀਆਂ ਸਟੇਟਮੈਂਟਾਂ ਨਜ਼ਰ ਆ ਰਹੀਆਂ ਨੇ। ਕਿੱਦਾਂ ਦੇਖਦੇ ਹੋ?
ਦੇਖੋ, ਬਿਕਰਮ ਮਜੀਠੀਆ ਨੇ ਤਾਂ ਅਤੀ ਉਤਸ਼ਾਹ 'ਚ ਗੱਲ ਕੀਤੀ ਮੈਨੂੰ ਲੱਗਦਾ। ਭਾਵੇਂ ਜੇਲ੍ਹ ਦੇ ਵਿੱਚ ਜਦੋਂ sukhbir badal Bikram ਉਹਨਾਂ ਨੂੰ ਮਿਲਣ ਗਏ, ਭਾਵੇਂ sukhbir badal ਨੇ ਬਿਕਰਮ ਨੂੰ ਕਹਿ ਦਿੱਤਾ ਹੋਵੇ ਕਿ ਤੁਸੀਂ ਕੋਸ਼ਿਸ਼ ਕਰ ਲਓ, ਕਿਉਂਕਿ ਚਾਹੁੰਦਾ sukhbir badal ਵੀ ਹੈ ਕਿਤੇ ਨਾ ਕਿਤੇ ਕਿ ਪੁਨਰ ਸੁਰਜੀਤ akali dal ਦੇ ਵਿੱਚ ਸੰਨ ਮਾਰੀ ਜਾਵੇ, ਕਿਉਂਕਿ sukhbir badal ਨੂੰ ਪਤਾ ਹੈ ਕਿ ਬਹੁਤ ਵੱਡੀ ਲੀਡਰਸ਼ਿਪ ਪੁਨਰ ਸੁਰਜੀਤ akali dal 'ਚ ਚਲੀ ਗਈ ਹੈ। ਭਾਵੇਂ ਪੁਨਰ ਸੁਰਜੀਤ akali dal 'ਚ ਵੱਖਰੀ ਤਰ੍ਹਾਂ ਦੀ ਦੁਚਿੱਤੀ ਹੈ ਲੀਡਰਸ਼ਿਪ ਦੇ ਵਿੱਚ, ਪ੍ਰੋਗਰਾਮਾਂ ਨੂੰ ਲੈ ਕੇ, ਲੀਡਰਸ਼ਿਪ ਨੂੰ ਲੈ ਕੇ, ਵਰਕਿੰਗ ਸਟਾਈਲ ਨੂੰ ਲੈ ਕੇ, ਪਰ ਇਸ ਦੇ ਬਾਵਜੂਦ ਵੀ sukhbir badal ਨੂੰ ਇਹ ਪਤਾ ਹੈ ਕਿ shiromani akali dal ਜਿਹਦਾ ਉਹ ਪ੍ਰਧਾਨ ਹੈ, ਉਹਦੇ ਕੋਲੇ ਵੱਡੇ ਕੱਦ ਦੇ ਲੀਡਰ ਨਹੀਂ ਹੈ। ਔਰ 117 ਦੇ ਵਿੱਚੋਂ ਜੇ ਸ਼ਹਿਰੀ ਸੀਟਾਂ ਕੱਢ ਦਈਏ, ਦੇਖੋ ਘੱਟੋ ਘੱਟ punjab 'ਚ ਅਸੀਂ 35-40 ਸੀਟਾਂ ਤਾਂ ਉਹ ਮੰਨਦੇ ਹਾਂ ਜਿਹੜੀਆਂ ਸ਼ਹਿਰੀ ਜਾਂ ਅਰਧ ਸ਼ਹਿਰੀ ਹੈ, ਜੇ 40 ਸੀਟਾਂ ਵੀ ਕੱਢ ਦਈਏ ਤੇ sukhbir badal ਕੋਲੇ 70-80 ਸੀਟਾਂ ਦੇ ਲਈ ਵੀ ਚਿਹਰਿਆਂ ਦੀ ਲੋੜ ਹੈ। ਉਹਦੇ ਵਿੱਚ ਉਹਨਾਂ ਦੇ ਬਹੁਤ ਸਾਰੇ ਸਥਾਪਿਤ ਲੀਡਰ ਜਦੋਂ ਦੂਜੀ ਧਿਰ 'ਚ ਚਲੇ ਗਏ, sukhbir ਨੂੰ ਇਹ ਪਤਾ ਹੈ ਕਿ ਜੇ ਮੈਂ 25, 30, 35, 40, 45 ਸੀਟਾਂ ਵੀ ਜਿੱਤਣੀਆਂ ਨੇ ਤੇ ਮੈਨੂੰ ਉਹ ਲੀਡਰ ਬਹੁਤ ਸਹਾਈ ਹੋ ਸਕਦੇ ਨੇ ਜਿਹੜੇ ਕਿਸੇ ਸਮੇਂ shiromani akali dal ਦਾ ਥੰਮ ਰਹੇ ਨੇ। ਹੁਣ ਸਿੱਧੇ ਤੌਰ ਤੇ sukhbir badal ਨੇ ਕਈ ਵਾਰੀ ਏਕੇ ਦੀ ਅਪੀਲ ਕਰਤੀ, ਬਲਵਿੰਦਰ singh ਭੂੰਦੜ ਉਹਨਾਂ ਨੇ ਵੀ ਕਈ ਵਾਰੀ ਕਰਤੀ ਵੀ ਆਓ ਏਕਾ ਕਰ ਲਈਏ।
ਬਿਲਕੁਲ।
ਪਰ sukhbir badal ਨੇ ਨਾ ਤਾਂ 2 ਦਸੰਬਰ ਦਾ ਹੁਕਮਨਾਮਾ ਇਨ ਬਿਨ ਮੰਨਿਆ, ਇਸ ਕਰਕੇ ਉਹ ਸਿੱਧੇ ਤੌਰ ਤੇ ਤਾਂ ਅਸਤੀਫਾ ਦੇ ਨਹੀਂ ਸਕਦਾ। 2 ਦਸੰਬਰ ਦੇ ਹੁਕਮਨਾਮੇ ਮੁਤਾਬਕ ਤਾਂ ਬਾਕੀ ਧਿਰਾਂ ਕਹਿੰਦੀਆਂ ਵੀ sukhbir ਅਸਤੀਫਾ ਦੇ ਦੇ ਤੇ ਏਕੇ ਦਾ ਰਸਤਾ ਸਾਫ਼ ਹੈ। ਮਨਪ੍ਰੀਤ ਇਆਲੀ ਔਰ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਦੇ 5 ਮੈਂਬਰੀ ਕਮੇਟੀ ਦੇ ਰਹਿ ਗਏ ਸੀ। giani kuldeep singh gadgaj ਨੂੰ 18 ਮਾਰਚ ਨੂੰ ਮਿਲ ਕੇ ਆਏ ਨੇ, ਜਦੋਂ giani gadgaj ਉਹਨਾਂ ਨੇ ਉਹਨਾਂ ਨੂੰ ਸੰਮਨ ਕੀਤਾ ਸੀ ਵੀ ਆਓ ਚਾਹ ਦੇ ਕੱਪ ਤੇ ਮਿਲਦੇ ਹਾਂ। ਸੋ ਉਹਨਾਂ ਨੇ ਉਦੋਂ ਹੀ ਕਹਿਤਾ ਸੀ ਮਨਪ੍ਰੀਤ ਇਆਲੀ ਵਰਗਿਆਂ ਨੇ ਕਿ ਅੜਿੱਕਾ ਏਕਤਾ ਦੇ ਵਿੱਚ ਇੱਕੋ ਹੀ ਵਿਅਕਤੀ ਹੈ, ਉਹ ਹੈ sukhbir singh badal।
sukhbir badal ਅਸਤੀਫਾ ਦੇ ਦੇ ਤੇ ਏਕਤਾ ਦਾ ਰਾਹ ਸਾਫ਼ ਹੈ। ਹੁਣ sukhbir badal ਤਾਂ ਅਸਤੀਫਾ ਦਿੰਦਾ ਲੱਗਦਾ ਨਹੀਂ। sukhbir ਨੇ ਹੋ ਸਕਦਾ ਬਿਕਰਮ ਨੂੰ ਕਿਹਾ ਹੋਵੇ ਜੇਲ੍ਹ 'ਚ, ਨਾਲੇ ਬਿਕਰਮ ਮਜੀਠੀਆ ਦੀ ਤਾਕਤ sukhbir ਨੇ ਸੋਚਿਆ ਹੋਣਾ ਮੈਨੂੰ ਪਤਾ ਲੱਗ ਜੂ, ਕਿਉਂਕਿ ਬਿਕਰਮ ਬਾਰੇ ਵੀ ਕਿਹਾ ਜਾਂਦਾ ਨਾ ਕਿ ਉਹ ਵੀ ਕਿਤੇ ਨਾ ਕਿਤੇ ਥੋੜਾ ਬਹੁਤਾ ਨਾਰਾਜ਼ ਹੈ, ਮਾਝੇ ਦਾ ਜਰਨੈਲ ਵੀ ਹੈ ਤੇ ਕਿਤੇ ਨਾ ਕਿਤੇ ਮਤਭੇਦਾਂ ਦੀ ਗੱਲ ਆਉਂਦੀ ਟੱਬਰ 'ਚ।
ਮਾਝੇ ਦਾ ਜਰਨੈਲ, ਹਾਂ ਹਾਂ
ਹੋ ਸਕਦਾ sukhbir ਨੇ ਟਾਰਗੇਟ ਦਿੱਤਾ ਹੋਵੇ ਮਜੀਠੀਆ ਨੂੰ ਵੀ ਲਓ ਮਜੀਠੀਆ ਸਾਹਿਬ ਤੁਹਾਡੇ ਜ਼ਿੰਮੇ ਦਿੱਤਾ, ਕਰ ਦੋ, ਕਰਾ ਦਿਓ ਏਕਤਾ, ਲਿਆਓ ਲੀਡਰ।
ਹੂੰ
ਹੁਣ ਮਜੀਠੀਏ ਦੇ ਲਈ ਸੱਦਾ ਤਾਂ ਦੇਤਾ ਮਜੀਠੀਏ ਨੇ, ਜੇਲ੍ਹ ਚੋਂ ਆਇਆ, ਜਦੋਂ ਜੇਲ੍ਹ ਚੋਂ ਰਿਹਾ ਹੋਇਆ ਸਾਰਾ ਮੀਡੀਆ ਦੁਨੀਆ ਭਰ ਦਾ ਉੱਥੇ ਪਹੁੰਚ ਗਿਆ।
ਬਿਲਕੁਲ।
ਕਹਿ ਵੀ ਦਿੱਤਾ ਮਜੀਠੀਏ ਨੇ ਮੈਂ ਨੰਗੇ ਪੈਰੀ ਜਾਊਂਗਾ ਤੇ ਮੈਂ ਏਕਤਾ ਕਰਾਊਂਗਾ, ਇਹ ਵੀ ਕਹਿਤਾ ਵੀ sukhbir badal ਤੋਂ ਵੀ ਹਰੀ ਝੰਡੀ ਹੈ। ਹੁਣ ਸਵਾਲ ਇਹ ਹੈ ਕਿ giani harpreet singh ਪੁਨਰ ਸੁਰਜੀਤ akali dal ਦੇ ਜਿਹੜੇ ਪ੍ਰਧਾਨ ਨੇ, ਸਾਬਕਾ ਜਥੇਦਾਰ ਨੇ, ਉਹ ਥਾਂ ਥਾਂ ਤੇ ਕਹਿ ਰਹੇ ਨੇ ਕਿ ਬਿਕਰਮ ਮਜੀਠੀਆ ਪਹਿਲਾਂ ਭਗੌੜੇ ਦਲ ਦੇ ਪ੍ਰਧਾਨ ਕੋਲੇ ਨੰਗੇ ਪੈਰੀ ਜਾਏ, ਕਿਉਂਕਿ giani harpreet singh ਭਗੌੜਾ ਦਲ ਕਹਿੰਦੇ ਨੇ sukhbir badal ਦੀ ਪਾਰਟੀ ਨੂੰ।
ਬਿਲਕੁਲ ਬਿਲਕੁਲ।
ਉਹ ਕਹਿੰਦੇ ਪਹਿਲਾਂ sukhbir ਕੋਲੇ ਨੰਗੇ ਪੈਰੀ ਜਾਵੇ ਮਜੀਠੀਆ। ਹੁਣ ਮਜੀਠੀਆ ਉੱਥੇ ਜਾਂਦਾ ਹੈ ਜਾਂ ਨਹੀਂ ਜਾਂਦਾ ਇਹ ਵਕਤ ਦੱਸੂਗਾ, ਪਰ ਮੁਲਾਕਾਤਾਂ ਤਾਂ ਮਜੀਠੀਏ ਤੇ badal ਦੀਆਂ ਹੁੰਦੀਆਂ ਹੀ ਨੇ ਨਾ।
ਹੂੰ
ਮਜੀਠੀਏ ਦੇ ਘਰੇ sukhbir badal ਚਲਾ ਗਿਆ ਸੀ ਉਸ ਦਿਨ ਰਾਤ ਨੂੰ 2 ਫਰਵਰੀ ਨੂੰ ਜਦੋਂ ਮਜੀਠੀਆ ਰਿਹਾ ਹੋਇਆ। ਪਰ ਜਿਹੜੀ ਗੱਲ ਦਾ ਡਰ ਸੀ punjab ਦੀ ਰਾਜਨੀਤੀ 'ਚ ਕਿ ਮਜੀਠੀਆ ਦੇ ਵੀ ਗਹਿਰੇ ਸੰਬੰਧ ਨੇ, ਭਾਵੇਂ ਰਖੜਾ ਸਾਹਿਬ ਨੇ, ਭਾਵੇਂ ਚੰਦੂ ਮਾਜਰਾ ਸਾਹਿਬ ਨੇ, ਭਾਵੇਂ ਪਰਮਿੰਦਰ ਢੀਂਡਸਾ ਨੇ ਜਾਂ ਹੋਰ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ, ਭਾਵੇਂ ਸਿਆਸੀ ਮਤਭੇਦ ਹੋ ਸਕਦੇ ਨੇ, ਮਨਪ੍ਰੀਤ ਇਆਲੀ ਨਾਲ ਤਾਂ ਦੋਸਤੀ ਆ ਮਜੀਠੀਆ ਦੀ।
ਹੂੰ ਚੰਦੂ ਮਾਜਰਾ, ਢੀਂਡਸਾ ਸਾਹਿਬ, ਬਿਲਕੁਲ, ਇਆਲੀ ਸਾਹਿਬ ਨੇ, ਬਿਲਕੁਲ।
ਹੁਣ ਕੀ ਮਜੀਠੀਆ ਉਹਨਾਂ ਸਾਰਿਆਂ ਨੂੰ ਲਿਜਾ ਸਕਦਾ? ਇਹ ਸੰਭਾਵਨਾ ਬਣੀ ਸੀ ਵੀ ਕਿਤੇ ਮਜੀਠੀਏ ਨਾਲ ਕੁਝ ਲੀਡਰ ਚਲੇ ਨਾ ਜਾਣ, ਲੇਕਿਨ ਸਾਰੇ ਲੀਡਰਾਂ ਨੇ welcome ਵੀ ਕੀਤਾ, ਭਾਵੇਂ ਚੰਦੂ ਮਾਜਰਾ ਹੈ, ਭਾਵੇਂ ਗੁਰਪ੍ਰਤਾਪ ਵਡਾਲਾ ਹੈ, ਭਾਵੇਂ ਮਲੂਕਾ ਹੈ, ਸਾਰਿਆਂ ਨੇ welcome ਕੀਤਾ ਵੀ ਏਕਤਾ ਹੋ ਜਾਣੀ ਚਾਹੀਦੀ ਹੈ।
ਹੂੰ ਮਲੂਕਾ ਸਾਹਿਬ ਨੇ, ਹਾਂ ਬਿਲਕੁਲ।
ਪਰ ਗੱਲ ਕਿੱਥੇ ਆ ਕੇ ਖੜ ਗਈ ਜਦੋਂ giani harpreet ਨੇ ਕਹਿਤਾ ਕਿ 2 ਦਸੰਬਰ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਏਕਤਾ ਹੋਊਗੀ। ਹੁਣ ਮਨਪ੍ਰੀਤ ਇਆਲੀ ਹੋ ਗਏ, ਰਖੜਾ ਸਾਹਿਬ ਹੋ ਗਏ ਜਾਂ ਚੰਦੂ ਮਾਜਰਾ ਸਾਹਿਬ ਹੋ ਗਏ, ਅਗਰ 2 ਦਸੰਬਰ ਦੇ ਹੁਕਮਨਾਮੇ ਦੀ ਉਹਦੀ ਰੌਸ਼ਨੀ ਤੋਂ ਬਿਨਾਂ ਜਾਂਦੇ ਨੇ, ਉਸ ਹੁਕਮਨਾਮੇ ਦੀ ਭਾਵਨਾ ਤੋਂ ਉਲਟ ਜਾਂਦੇ ਨੇ, ਤੇ ਫਿਰ punjab ਦੇ ਲੋਕਾਂ 'ਚ ਉਹਨਾਂ ਦਾ ਆਧਾਰ ਨਹੀਂ ਬਚਣਾ, ਫਿਰ ਉਹ sukhbir ਨਾਲ ਜਾ ਕੇ ਕਰਨਗੇ ਵੀ ਕੀ?
ਜੀ। ਹੂੰ
ਅਗਰ ਅੱਜ ਚੰਦੂ ਮਾਜਰਾ ਸਾਹਿਬ 2 ਦਸੰਬਰ ਦੇ ਹੁਕਮਨਾਮੇ ਤੋਂ ਉਲਟ ਹੋ ਕੇ ਚਲੇ ਗਏ ਤੇ ਇਹਦਾ ਮਤਲਬ ਹੈ ਸਿਧਾਂਤਾਂ ਤੋਂ ਉਲਟ ਫਿਰ ਚੰਦੂ ਮਾਜਰਾ ਸਾਹਿਬ ਵੀ ਹੋ ਗਏ।
ਪਰ ਆਪਾਂ ਇੱਕ ਹੋਰ ਵੀ ਚੀਜ਼ ਬੜੀ ਹੈ, ਮੈਂ ਜਿਵੇਂ 2 ਦਸੰਬਰ ਦਾ ਹੁਕਮਨਾਮਾ ਦਾ ਜ਼ਿਕਰ ਕਰ ਰਹੇ ਨੇ, ਸਾਰੇ ਜ਼ਿਕਰ ਕਰ ਰਹੇ ਨੇ। 2 ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਇੱਕ ਪ੍ਰੋਸੀਜਰ ਹੈ shiromani akali dal ਦੀ ਲੀਡਰਸ਼ਿਪ ਦਾ, ਉਸ ਦੇ ਮੁਤਾਬਕ ਜਿਹੜਾ ਪ੍ਰਧਾਨ ਚੁਣਿਆ ਜਾਂਦਾ, ਡੈਲੀਗੇਸ਼ਨ ਜਿਹੜਾ ਹੈ ਉਹ ਚੁਣਦਾ ਹੈ, ਪ੍ਰਧਾਨ ਨੂੰ ਚੁਣਦਾ ਹੈ। ਲੇਕਿਨ sukhbir badal ਹੋਰਾਂ ਨੇ ਜੇ ਕਹਿ ਲਓ ਜਾਂ ਫਿਰ ਪਿੱਛੇ ਕੋਈ ਹੋਰ ਲੀਡਰਸ਼ਿਪ ਨੇ ਉਹਨਾਂ ਨੇ ਉਹ ਰਸਤਾ ਪੱਧਰਾ ਕਰ ਲਿਆ। ਉਹ ਕਹਿੰਦੇ ਵੀ ਅਸੀਂ ਜਿਹੜਾ ਪ੍ਰੋਟੋਕੋਲ ਸੀ shiromani akali dal delegation procedure ਸੀ, ਅਸੀਂ ਉਸ ਦੇ ਮੁਤਾਬਕ ਕਹਿੰਦਾ sukhbir singh badal ਨੂੰ ਪ੍ਰਧਾਨ ਲਾਇਆ। ਉਹ ਚੀਜ਼ ਨੂੰ ਸਾਫ਼ ਕਰਨਾ ਚਾਹੁੰਦੇ ਆ।
ਨਹੀਂ ਦੇਖੋ ਤਾਂ ਦੋਵੇਂ ਧਿਰਾਂ ਨੇ ਨਾ, sukhbir badal ਕਹਿ ਰਿਹਾ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਿਆ, ਅਸੀਂ ਭਰਤੀ ਕੀਤੀ, ਡੈਲੀਗੇਟ ਇਜਲਾਸ ਕੀਤਾ ਤੇ ਪ੍ਰਧਾਨ ਬਣ ਗਿਆ।
ਹੂੰ ਜੀ ਜੀ
ਦੂਸਰੀ ਧਿਰ ਕਹਿੰਦੀ ਕਿ sukhbir badal ਉਹਨਾਂ ਦੀ ਭਰਤੀ ਬੋਗਸ ਹੈ। ਉਹ ਉਹਨਾਂ ਦੇ ਇਲਜ਼ਾਮ ਲਾਉਂਦੇ ਨੇ। ਉਹ ਕਹਿੰਦੇ ਅਸੀਂ ਪੰਜ ਮੈਂਬਰੀ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਭਰਤੀ ਕੀਤੀ, ਡੈਲੀਗੇਟ ਇਜਲਾਸ ਕੀਤਾ ਤੇ ਅਸੀਂ ਪ੍ਰਧਾਨ ਚੁਣ ਲਿਆ। ਹੁਣ ਦੋਵੇਂ ਧਿਰਾਂ ਆਪਣੇ ਆਪ ਨੂੰ ਸੱਚਾ ਕਹਿ ਰਹੀਆਂ ਨੇ।
ਬਿਲਕੁਲ।
ਲੇਕਿਨ 2 ਦਸੰਬਰ ਦੇ ਹੁਕਮਨਾਮੇ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹਦਾ ਉਦੇਸ਼ ਤਾਂ ਇਹ ਸੀ ਨਾ ਵੀ shiromani akali dal ਇੱਕੋ ਹੀ ਰਹੂਗਾ, ਇੱਕੋ ਹੀ ਪ੍ਰਧਾਨ ਰਹੂਗਾ, ਇੱਕੋ ਹੀ ਲੀਡਰਸ਼ਿਪ ਰਹੂਗੀ, ਮਿਲ ਕੇ ਭਰਤੀ ਹੋਊਗੀ।
ਇੱਕੋ ਹੀ ਰਹੂਗਾ,
ਸੋ ਮਿਲ ਕੇ ਤਾਂ ਕੀਤਾ ਨਹੀਂ ਕੁਝ, ਹੋ ਗਏ ਵੱਖਰੇ ਵੱਖਰੇ।
ਬਿਲਕੁਲ
akali dal ਵੀ ਦੋ ਬਣ ਗਏ, ਇੱਕ ਪੁਨਰ ਸੁਰਜੀਤ ਬਣ ਗਿਆ। ਰੌਲਾ ਹੁਣ ਇਹ ਹੈ ਕਿ ਦੋਵਾਂ ਨੂੰ ਇਹ ਪਤਾ ਹੈ ਕਿ ਸਾਡਾ ਇਕੱਲੇ ਰਹਿ ਕੇ ਕੁਝ ਨਹੀਂ ਬਣਨਾ। ਪੁਨਰ ਸੁਰਜੀਤ akali dal ਦਾ ਵੀ ਇਕੱਲੇ ਰਹਿ ਕੇ ਕੁਝ ਨਹੀਂ ਬਣਨਾ। ਹਾਲਾਂਕਿ ਜਦੋਂ ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਸੀ, ਜਦੋਂ 15 ਲੱਖ ਮੈਂਬਰ ਭਰਤੀ ਹੋਏ ਗੁਰਪ੍ਰੀਤ ਜੀ, ਉਸ ਵੇਲੇ ਉਭਾਰ ਲਿਆ ਸੀ ਪੁਨਰ ਸੁਰਜੀਤ akali dal ਨੇ। ਉਦੋਂ ਪੁਨਰ ਸੁਰਜੀਤ akali dal ਉਭਾਰ ਲੈ ਗਿਆ ਸੀ, ਲੇਕਿਨ ਬਾਅਦ ਦੇ ਵਿੱਚ ਉਸ ਪੱਧਰ ਤੇ ਲੀਡਰਸ਼ਿਪ ਆਪਸ 'ਚ ਇਕੱਠੀ ਨਹੀਂ ਰਹੀ ਜਾਂ ਵੱਖ-ਵੱਖ ਕਾਰਨ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਕੋਈ ਵੱਡਾ ਅੰਦੋਲਨ ਨਹੀਂ ਕੀਤਾ, ਕੋਈ ਰੈਲੀਆਂ ਨਹੀਂ ਕੀਤੀਆਂ, ਜਦਕਿ sukhbir badal ਵਾਲੇ ਧਿਰ ਕੋਲੇ ਪੈਸੇ ਜ਼ਿਆਦਾ, ਉਹ ਰੈਲੀਆਂ ਰੂਲੀਆਂ ਕਰੀ ਤੁਰੀ ਜਾਂਦੇ ਨੇ। ਪਰ ਦੋਵੇਂ ਧਿਰਾਂ ਦਾ ਆਪਣੇ ਦਮ ਤੇ punjab 'ਚ ਸੱਤਾ ਬਣਾਉਣਾ, ਸਰਕਾਰ ਬਣਾਉਣਾ ਔਖਾ ਲੱਗਦਾ। ਚਾਹੁੰਦੀਆਂ ਹੁਣ ਦੋਵੇਂ ਧਿਰਾਂ ਨੇ ਵੀ ਅਸੀਂ ਕਿਤੇ ਨਾ ਕਿਤੇ ਇਕੱਠੇ ਹੋ giani harpreet ਨੇ ਤਾਂ ਦੇਖੋ ਚੋਣ ਨਹੀਂ ਲੜਨੀ, giani harpreet ਨੇ ਤਾਂ ਨਾ ਮੁੱਖ ਮੰਤਰੀ ਬਣਨਾ ਹੈ, ਉਹਨਾਂ ਨੇ ਤਾਂ ਪ੍ਰਧਾਨ ਹੀ ਰਹਿਣਾ ਹੈ।
ਇਕੱਠੇ ਹੋ ਜੀ। ਬਿਲਕੁਲ,
ਦੂਸਰੀਆਂ ਧਿਰਾਂ ਨੂੰ ਤਾਂ ਇਹ ਹੈ ਨਾ ਵੀ ਸਰਕਾਰ ਬਣ ਜੇ, ਮੁੱਖ ਮੰਤਰੀ ਬਣ ਜਾਈਏ ਤੇ ਅਸੀਂ ਮੰਤਰੀ ਬਣ ਜਾਈਏ, ਐਮਐਲਏ ਬਣ ਜਾਈਏ। ਉਹ ਚਾਹੁੰਦੇ ਨੇ ਸਮਝੌਤਾ ਹੋਵੇ, ਚੰਦੂ ਮਾਜਰਾ ਸਾਹਿਬ ਵੀ ਚਾਹੁੰਦੇ ਨੇ, ਰਖੜਾ ਸਾਹਿਬ ਵੀ। ਹੁਣ ਪੁਨਰ ਸੁਰਜੀਤ akali dal ਦੇ ਕਈ ਲੀਡਰ ਚਾਹੁੰਦੇ ਨੇ ਸਮਝੌਤਾ ਹੋ ਜੇ, ਭਾਵੇਂ ਉਹਨੂੰ ਆਧਾਰ ਇਹ ਕਹਿ ਲਓ ਕਿ 2 ਦਸੰਬਰ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ ਸੀ, ਜਾਂ ਇਹ ਕਹਿ ਲਓ ਵੀ ਇਹ ਸਾਰੇ ਵੀ ਇਹਨਾਂ ਨੂੰ ਵੀ ਪਤਾ ਵੀ ਜੇ ਇਕੱਲੇ ਰਹਿ ਗਏ ਸਾਡਾ ਬਣਨਾ ਕੁਝ ਨਹੀਂ। ਪਰ ਹੁਣ ਸਿਧਾਂਤਾਂ ਤੋਂ ਪਿੱਛੇ ਕਿੱਦਾਂ ਹਟਣ? ਹੁਣ ਮੈਨੂੰ ਇਹ ਲੱਗਦਾ ਕੁੱਲ ਮਿਲਾ ਕੇ ਇਹ ਗੱਲ ਇੱਥੇ ਪਹੁੰਚਣੀ ਹੈ। ਹੋ ਸਕਦਾ ਆਉਂਦੇ ਸਮਿਆਂ 'ਚ badal ਕੀ ਧਿਰ ਵੀ ਔਰ ਪੁਨਰ ਸੁਰਜੀਤ akali dal ਦੇ ਲੀਡਰ ਵੀ ਦੁਬਾਰਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਸਕਦੇ ਨੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਦੁਬਾਰਾ ਚਿੱਠੀ ਦੇ ਸਕਦੇ ਨੇ ਵੀ ਜਥੇਦਾਰ ਸਾਹਿਬ, ਅਸੀਂ ਏਕਤਾ ਕਰਨਾ ਚਾਹੁੰਦੇ ਹਾਂ, ਤੁਸੀਂ ਹੁਕਮ ਦਿਓ ਜਾਂ ਤੁਸੀਂ ਸਾਡੀ ਹੁਕਮ ਕਰਾਓ। ਭਾਵੇਂ 2 ਦਸੰਬਰ ਦੇ ਹੁਕਮਨਾਮੇ ਨੂੰ ਲਾਗੂ ਕਰਨ ਲਈ ਦੋਵੇਂ ਧਿਰਾਂ ਨੂੰ ਹੁਕਮ ਦਿਓ, ਜਾਂ ਤੁਸੀਂ ਦੋਵੇਂ akali ਦਲਾਂ ਨੂੰ ਹੁਕਮ ਦਿਓ ਵੀ ਤੁਸੀਂ ਆਪਣੇ ਢਾਂਚੇ ਭੰਗ ਕਰੋ ਤੇ ਇਕੱਠੇ ਹੋਵੋ। ਹੁਣ ਇਹ ਜਿਹੜਾ ਏਕਤਾ ਦਾ ਫੈਸਲਾ ਹੈ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨਾਂ ਦੇ ਦਖਲ ਤੋਂ ਬਿਨਾਂ ਮੈਨੂੰ ਲੱਗਦਾ ਨਹੀਂ ਹੋਣਾ। ਔਰ ਕਿਹੜੀ ਧਿਰ ਪਹਿਲਾਂ ਜਾਂਦੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਚਿੱਠੀ ਲੈ ਕੇ, ਦਰਖਾਸਤ ਲੈ ਕੇ, ਬੇਨਤੀ ਲੈ ਕੇ, ਇਹਦਾ ਆਪਾਂ ਇੰਤਜ਼ਾਰ ਕਰੀਏ। ਔਰ ਗੁਰਪ੍ਰੀਤ ਸਿੰਘ ਜੀ, ਮੈਨੂੰ ਇਹ ਲੱਗਦਾ ਕਿ BJP ਵੀ ਇਹ ਚਾਹੁੰਦੀ ਹੋਣੀ ਹੈ ਵੀ ਭਾਈ akali dal ਵਾਲਿਓ ਇਕੱਠੇ ਹੋ ਜਾਓ, ਕਿਉਂਕਿ BJP ਨੇ ਜੇ ਇਹ ਦੇਖਣਾ ਵੀ ਅਸੀਂ punjab 'ਚ ਸੱਤਾ ਚਾਹਣਾ ਹੈ, ਤੇ ਅੱਜ ਦੀਆਂ ਸਥਿਤੀਆਂ 'ਚ akali dal ਤੋਂ ਬਿਨਾਂ ਉਹਨਾਂ ਦਾ ਔਖਾ ਲੱਗਦਾ।
ਬਿਲਕੁਲ,
ਉਹ ਇਸ ਦੁਚਿੱਤੀ 'ਚ ਨੇ ਵੀ ਅਸੀਂ ਕਿਹੜੇ akali dal ਨਾਲ ਜਾਈਏ, ਕਿਉਂਕਿ ਪਹਿਲਾਂ ਉਹ sukhbir badal ਦੇ ਨਾਲ ਸੀ, ਉਹਨਾਂ ਨੂੰ sukhbir badal ਵੀ ਸੱਤਾ ਚਾਹੁੰਦਾ ਨਹੀਂ ਲੱਗਦਾ, ਪੁਨਰ ਸੁਰਜੀਤ akali dal ਵੀ ਉਹਨਾਂ ਨੂੰ ਉਸ ਪੱਧਰ ਤੇ ਨਹੀਂ ਲੱਗਦਾ। ਸੋ ਜੇ akali dal ਇਕੱਠੇ ਹੋ ਜਾਣ ਦੋਨੇ, ਉਹ ਹੋਣਗੇ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਦੇਣਗੇ। ਔਰ ਇਹਨਾਂ ਚੋਂ ਕਿਹੜੀ ਧਿਰ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕਰਦੀ ਹੈ, ਆਪਾਂ ਉਹਦਾ ਇੰਤਜ਼ਾਰ ਕਰੀਏ, ਫਿਰ punjab ਦੀ ਸਿਆਸਤ ਨੇ ਘੁੰਮਣਾ।
ਪਰ ਮੈਨੂੰ ਇਦਾਂ ਲੱਗਦਾ ਹੈ ਸਰ ਕਿ ਜਿਸ ਤਰੀਕੇ ਦੇ ਨਾਲ ਸਿਧਾਂਤਕ ਗੱਲ ਕਰਦੇ ਆ, ਭਾਵੇਂ ਉਹ shiromani akali dal badal ਨੇ, ਭਾਵੇਂ shiromani akali dal ਪੁਨਰ ਸੁਰਜੀਤ ਹੈ, ਦੋਨੇ ਸਿਧਾਂਤਕ ਤੌਰ ਤੇ ਨਹੀਂ ਚੱਲਦੇ ਦੇਖਦੇ। ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਜਦੋਂ ਕਾਰਜਕਾਰੀ ਜਥੇਦਾਰ ਸੀ giani harpreet ਹੋਰੀ, harpreet singh ਹੋਰਾਂ ਨੇ ਉਸ ਮੌਕੇ ਤੇ ਗੱਲ ਕਹੀ ਸੀ ਕਿ ਭਾਈ ਆਪਾਂ ਵੱਖਰਾ ਚੁੱਲ੍ਹਾ ਨਹੀਂ ਬਣਾਉਣਾ, ਆਪਾਂ ਇੱਕ ਬੈਨਰ ਥੱਲੇ shiromani akali dal ਨੂੰ ਮਜ਼ਬੂਤ ਕਰਨਾ। ਲੇਕਿਨ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਆ ਕੇ ਉਹਨਾਂ ਨੇ ਇੱਕ ਵੱਖਰਾ ਜਿਹੜਾ ਪਲੇਟਫਾਰਮ ਤਿਆਰ ਕੀਤਾ। ਹਾਲਾਂਕਿ ਬਾਅਦ ਦੇ ਵਿੱਚ ਕੁਝ ਕੜੀਆਂ ਸਾਹਮਣੇ ਵੀ ਆਈਆਂ। ਚੰਦੂਮਾਜਰਾ ਸਾਹਿਬ ਨੇ ਇੱਕ ਇੰਟਰਵਿਊ ਦੇ ਵਿੱਚ ਇਹ ਗੱਲਬਾਤ ਕਹੀ ਕਿ ਉਸ ਤੋਂ ਪਹਿਲਾਂ ਢੀਂਡਸਾ ਸਾਹਿਬ ਦੇ ਘਰੇ ਚੰਡੀਗੜ੍ਹ ਰਿਹਾਇਸ਼ ਦੇ ਉੱਪਰ ਇਹ ਡਿਸਕਸ਼ਨ ਹੋ ਚੁੱਕੀ ਸੀ ਕਿ ਆਪਾਂ sukhbir badal ਨੂੰ ਲਾਂਭੇ ਕਰਨਾ ਹੈ। ਉਹ ਤੋਂ ਬਾਅਦ sukhbir badal ਉਹਨਾਂ ਨੇ, ਜਿਵੇਂ ਤੁਸੀਂ ਦੱਸ ਰਹੇ ਹੋ ਜਾਂ ਫਿਰ ਲੋਕਾਂ ਦੇ ਵਿੱਚ ਵੀ ਗੱਲ ਹੈ ਕਿ ਬੋਗਸ ਤਰੀਕੇ ਦੇ ਨਾਲ ਇਲਜ਼ਾਮ ਨੇ ਉਹਨਾਂ ਤੇ, ਅਸੀਂ ਇਸ ਨੂੰ ਕੋਈ ਪੁਸ਼ਟੀ ਨਹੀਂ ਕਰਦੇ, ਇਹ ਇਲਜ਼ਾਮ ਲੱਗੇ ਉਹਨਾਂ ਤੇ, ਯਾਨੀ ਕਿ ਸਿਧਾਂਤਕ ਤੌਰ ਤੇ ਦੋਨੇ ਕਿਤੇ ਨਾ ਕਿਤੇ ਪਛੜੇ ਹੋਏ ਲੱਗਦੇ ਨੇ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਸਿਧਾਂਤਕ ਤੌਰ ਦੇ ਉੱਤੇ ਕਿਤੇ ਨਾ ਕਿਤੇ ਤਾਂ ਕਈ ਸਵਾਲ giani harpreet singh ਤੇ ਵੀ ਖੜੇ ਹੁੰਦੇ ਨੇ ਵੀ ਤੁਸੀਂ ਤਾਂ ਜੱਜ ਸੀ, ਤੁਸੀਂ ਪ੍ਰਧਾਨ ਬਣ ਗਏ, ਵੀ ਤੁਸੀਂ ਜਥੇਦਾਰ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ, ਤੁਸੀਂ ਪ੍ਰਧਾਨ ਬਣ ਗਏ। ਹੁਣ giani harpreet singh ਇਹ ਕਹਿੰਦੇ ਨੇ ਕਿ ਮੈਨੂੰ ਕਿਹਾ ਸੀ, ਕਈ ਲੀਡਰਾਂ ਨੇ ਕਿਹਾ ਸੀ ਪਹਿਲਾਂ, ਢੀਂਡਸਾ ਸਾਹਿਬ ਨੇ ਵੀ ਕਿਹਾ ਸੀ, ਉਦੋਂ ਸੁਧਾਰ ਲਹਿਰ ਵਾਲਿਆਂ ਨੇ ਵੀ ਕਿਹਾ ਸੀ ਕਿ ਪੁਰਾਣੇ ਸਮੇਂ ਦੇ ਵਿੱਚ ਵੀ ਜਥੇਦਾਰ ਪ੍ਰਧਾਨ ਬਣਦੇ ਰਹੇ ਨੇ, ਲੇਕਿਨ ਪੁਰਾਣੇ ਸਮਿਆਂ ਦੇ ਵਿੱਚ akali dal ਦੋ ਫੜ ਹੋ ਕੇ ਪ੍ਰਧਾਨਗੀ ਦੇ ਤੌਰ ਤੇ ਨਹੀਂ ਆਇਆ ਵੀ ਦੋ ਧੜਿਆਂ ਦੀ ਪ੍ਰਧਾਨਗੀ। ਪੁਰਾਣੇ ਸਮੇਂ 'ਚ ਜਥੇਦਾਰ ਜਦੋਂ ਪ੍ਰਧਾਨ ਬਣੇ ਨੇ, ਉਹ ਇੱਕੋ akali dal ਦੇ ਪ੍ਰਧਾਨ ਬਣੇ ਨੇ। ਸੋ ਕਈ ਗੱਲਾਂ ਸਿਧਾਂਤਕ ਤੌਰ ਦੇ ਉੱਤੇ ਦੋਵਾਂ ਪਾਸੇ ਪ੍ਰਸ਼ਨ ਚਿੰਨ੍ਹ ਖੜਾ ਕਰਦੀਆਂ ਨੇ ਕਿ ਸਿਧਾਂਤਕ ਤੌਰ ਤੇ ਕੌਣ ਸਹੀ ਹੈ, ਕੌਣ ਗਲਤ ਹੈ। ਸੋ ਮੈਂ ਜਿਹੜੀ ਗੱਲ ਮੈਨੂੰ ਪਤਾ ਲੱਗੀ ਹੈ ਸੂਤਰਾਂ ਤੋਂ ਕਿ ਹੁਣ 9 ਤਰੀਕ ਨੂੰ ਵੀ ਮੀਟਿੰਗ ਹੈ ਪੁਨਰ ਸੁਰਜੀਤ akali dal ਦੀ। 9 ਤਰੀਕ ਦੀ ਮੀਟਿੰਗ ਦੇ ਵਿੱਚ ਵੀ ਇੱਕ ਤਾਂ ਪਾਰਟੀ ਦੇ ਪ੍ਰੋਗਰਾਮਾਂ ਨੂੰ ਲੈ ਕੇ ਗੱਲਬਾਤ ਚੱਲਣੀ ਹੈ, ਫਿਰ ਵਾਰਸ punjab ਜਥੇਬੰਦੀ ਨਾਲ ਸਮਝੌਤੇ ਨੂੰ ਲੈ ਕੇ ਵੀ ਚਰਚਾ ਹੋਣੀ ਹੈ, ਕਿਉਂਕਿ ਵੱਖਰੀ ਕਮੇਟੀ ਬਣਾਈ ਹੈ giani harpreet singh ਨੇ। ਔਰ ਇਹਦੇ ਨਾਲ ਨਾਲ ਗੁਰਪ੍ਰੀਤ ਜੀ, ਇਹ ਵੀ ਗੱਲ ਦੇ ਉੱਤੇ ਚਰਚਾ ਹੋਏਗੀ ਕਿ ਬਿਕਰਮ ਮਜੀਠੀਏ ਨੂੰ ਜਿਹੜਾ sukhbir badal ਨੇ ਸੁਨੇਹਾ ਲਾਇਆ ਹੈ ਜਾਂ ਬਿਕਰਮ ਮਜੀਠੀਏ ਨੂੰ ਕਿਸੇ ਨੇ ਗੁਪਤ ਟਾਰਗੇਟ ਦਿੱਤਾ ਹੈ ਵੀ ਕਰਾਓ akali ਦਲਾਂ ਦਾ ਸਮਝੌਤਾ, ਉਹਦੇ ਤੇ ਸਾਡਾ ਹੁਣ ਕੀ ਸਟੈਂਡ ਰਹੇਗਾ। ਇਹ ਅਫੀਸ਼ੀਅਲੀ ਵੀ ਉਹਦੇ ਤੇ ਵਿਚਾਰ ਕਰਕੇ ਕੋਈ ਸਾਂਝਾ ਬਿਆਨ ਵੀ ਜਾਰੀ ਕਰ ਸਕਦੇ ਨੇ ਪੁਨਰ ਸੁਰਜੀਤ akali dal ਦੇ ਲੀਡਰ। ਪਰ ਮੈਨੂੰ ਇਹ ਪੱਕੀਆਂ ਖਬਰ ਹੈ ਮੇਰੇ ਕੋਲੇ ਕਿ ਹੁਣ ਕੋਈ ਨਾ ਕੋਈ ਧਿਰ ਜਾਂ sikh ਜਥੇਬੰਦੀਆਂ, ਵੱਖ-ਵੱਖ sikh ਜਥੇਬੰਦੀਆਂ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕਰ ਸਕਦੀਆਂ ਨੇ ਕਿ ਜੇ panthak ਸਰਕਾਰ punjab 'ਚ ਬਣਾਉਣੀ ਹੈ ਤੇ ਦੋਵੇਂ ਅਕਾਲੀ ਦਲਾਂ ਨੂੰ ਇਕੱਠੇ ਕਰਨ ਦੇ ਲਈ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਨੇ ਉਹ ਸਰਗਰਮੀ ਕਰਨ, ਉਹਨਾਂ ਕੋਲੇ ਪਹੁੰਚ ਕਰਨਗੀਆਂ ਜਥੇਬੰਦੀਆਂ। ਹੁਣ ਇਹ ਪੋਲੀਟੀਕਲ ਪਾਰਟੀਆਂ ਦੇ ਲੀਡਰ ਕੀ ਬਿਕਰਮ ਮਜੀਠੀਆ ਤਾਂ ਨਹੀਂ ਚਲੇ ਜਾਣਗੇ? ਬਿਕਰਮ ਮਜੀਠੀਆ ਅਗਰ ਚਿੱਠੀ ਲੈ ਕੇ ਚਲੇ ਜਾਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਕਿ ਜਥੇਦਾਰ ਸਾਹਿਬ ਤੁਸੀਂ ਫੈਸਲਾ ਕਰੋ, ਜਾਂ ਉਹ ਸੌਂਪ ਜਾਣ ਸ਼ਿਕਾਇਤ, ਫਿਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋ ਕੇ ਵਿਚਾਰ ਹੋਊਗਾ। ਪੁਨਰ ਸੁਰਜੀਤ ਕੀ ਉਹ ਆਪਣੇ ਵੱਲੋਂ ਤਾਂ ਨਹੀਂ ਚਿੱਠੀ ਦੇ ਕੇ ਆਊਗਾ, ਜਾਂ sukhbir ਧੜੇ ਵੱਲੋਂ ਬਿਕਰਮ ਮਜੀਠੀਆ ਤਾਂ ਨਹੀਂ ਚਿੱਠੀ ਦੇ ਕੇ ਆਊਗਾ? ਗੱਲ ਮੁੱਕਣੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਹੈ, ਅਗਰ ਏਕਤਾ ਦੀ ਗੱਲ ਮੁੱਕਣੀ ਹੈ।
ਬਿਲਕੁਲ, ਇਹ ਬੜੀ ਇੰਟਰਸਟਿੰਗ ਰਹਿਣ ਵਾਲਾ ਆਉਣ ਵਾਲੇ ਸਮੇਂ ਦੇ ਵਿੱਚ, ਭਾਵੇਂ ਕਿ ਸਾਰੀਆਂ ਜਿਹੜੀਆਂ ਨੇ ਆਪਾਂ ਕਹਿ ਲਈਏ shiromani akali dal ਅੰਮ੍ਰਿਤਸਰ ਦੀ ਵੀ ਆਪਾਂ ਗੱਲਬਾਤ ਕਰ ਲਈਏ, ਜਾਂ ਜਿਵੇਂ ਤੁਸੀਂ ਅੰਮ੍ਰਿਤਪਾਲ ਹੋਣਾਂ ਦਾ ਵੀ ਜ਼ਿਕਰ ਕੀਤਾ, ਪੁਨਰ ਸੁਰਜੀਤ ਦੀ ਜ਼ਿਕਰ ਕੀਤਾ ਤੁਸੀਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੜੀ ਇੰਟਰਸਟਿੰਗ ਗੱਲ ਰਹਿਣੀ ਹੈ। ਬਹੁਤ ਵੱਡੀ ਖਬਰ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਕੋਈ ਨਾ ਕੋਈ ਧਿਰ ਉੱਥੇ ਅਕਾਲ ਤਖਤ ਸਾਹਿਬ ਤੇ ਜਾ ਕੇ ਗੱਲਬਾਤ ਕਹਿ ਸਕਦੀ ਹੈ, ਯਾਨੀ ਕਿ ਉੱਥੇ ਸਾਰਿਆਂ ਨੂੰ ਇਕੱਠੇ ਕਰਨ ਦਾ ਇੱਕ ਪਲੇਟਫਾਰਮ ਵਧੀਆ ਤਰੀਕੇ ਦੇ ਨਾਲ ਚੱਲ ਸਕਦਾ ਹੈ।
ਦੇਖੋ ਮੈਂ ਸੌਰੀ ਤੁਹਾਡੀ ਗੱਲ ਕੱਟ ਰਿਹਾ, ਕਿਉਂਕਿ ਹੁਣ ਪਹਿਲ ਜਾਂ ਕ੍ਰੈਡਿਟ ਇਸ ਗੱਲ ਦਾ ਵੀ ਲੈਣ ਦੀ ਕੋਸ਼ਿਸ਼ ਹੋਏਗੀ ਕਿ ਅਸੀਂ ਤਾਂ ਆਪ ਕਹਿ ਰਹੇ ਹਾਂ ਸਮਝੌਤਾ ਹੋਵੇ।
ਜੀ,
ਮੰਚਾਂ ਤੇ ਬੋਲ ਰਹੇ ਨੇ, ਮੰਚਾਂ ਤੇ sukhbir badal ਵੀ ਬੋਲਦੇ ਨੇ। ਇਹ ਵੀ ਸਾਨੂੰ ਪਤਾ ਹੈ ਕਿ giani harpreet singh ਔਰ sukhbir badal 'ਚ 36 ਦਾ ਅੰਕੜਾ, ਇਹ ਦੋਵਾਂ ਦੇ ਹੁੰਦੇ ਸਮਝੌਤਾ ਨਹੀਂ ਹੋ ਸਕਦਾ। ਨਾ sukhbir ਨੇ ਅਸਤੀਫਾ ਦੇਣਾ ਹੈ ਤੇ ਨਾ giani harpreet singh ਨੇ ਅਸਤੀਫਾ ਦੇਣਾ।
ਉਹ ਆਪਣੀ ਉਹੀ ਗੱਲ ਤੇ ਵਜਿੱਦ ਨੇ ਵੀ sukhbir ਨੂੰ ਲਾਂਭੇ ਕਰੋ, ਅਸੀਂ ਫੇਰ ਆਵਾਂਗੇ।
ਪਰ ਜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਕਰਕੇ ਇਹਨਾਂ ਦੋਵੇਂ ਅਕਾਲੀ ਧਿਰਾਂ ਨੂੰ ਹੁਕਮ ਦੇ ਦੇਣ, ਤੇ ਫਿਰ ਇਹ ਦੋਵੇਂ ਅਕਾਲੀ ਧਿਰਾਂ ਉਸ ਹੁਕਮ ਨੂੰ ਮੰਨਣ ਲਈ ਪਾਬੰਦ ਹੋਣਗੀਆਂ, ਕਿਉਂਕਿ ਦੋਵੇਂ ਧਿਰਾਂ ਇਹ ਦਾਅਵਾ ਕਰਦੀਆਂ ਨੇ ਕਿ ਅਸੀਂ ਹੀ shiromani akali dal ਹਾਂ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਾਡੀ ਜਿਹੜੀ ਹੈ ਹੋਂਦ ਸਾਡੀ ਹੈਗੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਸੀਂ ਸਥਾਪਿਤ ਹੋਏ ਹਾਂ। ਸੋ ਇਸ ਕਰਕੇ ਮੈਨੂੰ ਲੱਗਦਾ ਇਹ ਗੱਲ ਮੁੱਕਣੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਹੁਕਮਾਂ ਦੇ।
ਬਿਲਕੁਲ, ਉਧਰ BJP ਨੂੰ ਵੀ ਸਥਿਤੀ ਸਪਸ਼ਟ ਹੋ ਜਾਏਗੀ। ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਆਪਣੀ ਸਿਆਸੀ ਧਰਾਤਲ ਜਿਹੜੀ ਹੈ ਪੱਧਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਨੂੰ ਵੀ ਇੱਕ ਪਤਾ ਲੱਗ ਜੂਗਾ ਭਾਈ ਕਿਸ ਤਰੀਕੇ ਨਾਲ ਅਸੀਂ ਅਗਲਾ ਸਟੈਪ ਚੱਕੀਏ, ਕਿਉਂਕਿ ਹੁਣ ਜਿਹੜੀ ਰੈਲੀ ਆ ਰਹੀ ਹੈ ਜਿਹਦੇ ਵਿੱਚ ਕੇਂਦਰੀ ਗ੍ਰਹਿ ਵਜ਼ੀਰ ਨੇ ਜਿਹੜੇ ਅਮਿਤ ਸ਼ਾਹ ਹੋਰੀ ਨੇ ਉਹ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰ ਰਹੇ ਨੇ, ਨਾਮੀ ਚਿਹਰੇ ਵੀ ਜਿਹੜੇ ਨੇ ਪੋਲੀਟੀਕਲ ਚਿਹਰੇ ਨੇ, ਇਹ ਵੀ ਖਬਰਾਂ ਨੇ, ਆਪਾਂ ਨੂੰ ਸਭ ਨੂੰ ਪਤਾ ਹੈ ਕਿ BJP ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਹਾਲਾਂਕਿ ਚਰਨਜੀਤ ਚੰਨੀ ਨੂੰ ਵੀ ਇਹ ਵੀ ਖਬਰ ਹੈ ਕਿ ਮੁੜ ਤੋਂ ਸੱਦਾ ਦਿੱਤਾ ਗਿਆ, ਉਹਦੇ ਬਾਰੇ ਵੀ ਥੋੜ੍ਹਾ ਇੱਕ ਸਥਿਤੀ ਸਪਸ਼ਟ ਕਰੋ ਕਿ ਆਖਿਰ ਚੱਲ ਕੀ ਰਿਹਾ ਹੈ।
ਦੇਖੋ, ਪਤਾ ਲੱਗਿਆ ਕੇਵਲ ਢਿੱਲੋਂ ਉਹਨਾਂ ਨੇ ਇੱਕ ਵਾਰੀ ਫੇਰ ਸੱਦਾ ਦਿੱਤਾ ਹੈ ਚਰਨਜੀਤ ਸਿੰਘ ਚੰਨੀ ਨੂੰ।
ਅੱਛਾ।
ਦੇਖੋ, ਕੇਵਲ ਢਿੱਲੋਂ ਕਾਂਗਰਸ ਦੇ ਵੀ ਵੱਡੇ ਲੀਡਰ ਸੀ, BJP 'ਚ ਜਾ ਕੇ ਉਹ BJP ਦੇ ਵਿੱਚ ਰਚ ਮਿਚ ਗਏ। ਕੇਵਲ ਢਿੱਲੋਂ ਉਹ ਲੀਡਰ ਨੇ ਜਿਹੜੇ ਬਹੁਤ ਚੰਗੇ ਬਿਜ਼ਨਸਮੈਨ ਵੀ ਨੇ, ਕਾਬਲ ਬਿਜ਼ਨਸਮੈਨ ਨੇ, ਸਕਸੈਸਫੁਲ ਲੀਡਰ ਵੀ ਨੇ, ਔਰ ਉਹ BJP ਦੀ ਆਈਡੀਓਲੋਜੀ ਦੇ ਵਿੱਚ ਮਰਜ ਹੋ ਗਏ।
ਬਿਲਕੁਲ।
ਨੈਸ਼ਨਲਿਸਟ ਆਈਡੀਓਲੋਜੀ ਹੈ ਕੇਵਲ ਢਿੱਲੋਂ ਦੀ ਵੀ, ਔਰ ਉਹ ਲੱਗਦਾ ਹੀ ਨਹੀਂ ਕਿ ਕੇਵਲ ਢਿੱਲੋਂ BJP 'ਚ ਨਵੇਂ ਲੀਡਰ ਨੇ, ਉਹ ਬੜੇ ਸਿਧਾਂਤਕ ਲੀਡਰ BJP ਦੇ ਬਣ ਗਏ ਨੇ। ਔਰ ਤੁਸੀਂ ਦੇਖੋ, ਅਗਰ ਉਹਨਾਂ ਨੇ ਸੱਦਾ ਦਿੱਤਾ ਹੈ ਕਿ ਚਰਨਜੀਤ ਸਿੰਘ ਚੰਨੀ ਦਾ ਅਸੀਂ welcome ਕਰਦੇ ਹਾਂ, ਜਿੱਦਣ ਚੰਨੀ ਨਾਰਾਜ਼ ਹੋਏ ਜਾਂ ਮੀਟਿੰਗ ਸੀ ਜਾਂ ਜੋ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਪਿੱਛੇ ਧੱਕਿਆ, ਗੁਰਪ੍ਰੀਤ ਜੀ, ਉਸੇ ਦਿਨ ਇਹ ਗੱਲ ਸਾਹਮਣੇ ਆ ਗਈ ਸੀ। ਤੁਸੀਂ ਦੇਖੋ, ਕੇਵਲ ਢਿੱਲੋਂ ਉਹਨਾਂ ਨੇ ਟਵੀਟ ਕਰਤਾ ਸੀ, ਉਹਨਾਂ ਨੇ ਉਸੇ ਦਿਨ ਟਵੀਟ ਕਰ ਦਿੱਤਾ ਸੀ ਔਰ ਟਵੀਟ ਕਰਕੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨੂੰ BJP 'ਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਸੀ। ਹਾਲਾਂਕਿ BJP Charanjit Singh ਚੰਨੀ ਨੇ ਕਿਹਾ ਵੀ ਮੈਂ ਕਾਂਗਰਸੀ ਹਾਂ, ਮੈਂ ਕਿਤੇ ਨਹੀਂ ਜਾਣਾ, ਪਰ ਚਲੋ ਉਹ ਵਕਤ ਦੱਸੂਗਾ। ਚੰਨੀ ਸਾਹਿਬ ਹੁਣ ਕਾਂਗਰਸੀ ਨੇ, ਪਹਿਲਾਂ ਉਹ ਆਜ਼ਾਦ ਸੀ, ਉਹ ਆਜ਼ਾਦ ਵੀ ਲੜੇ ਨੇ। ਔਰ ਚੰਨੀ ਸਾਹਿਬ ਬਾਰੇ ਕਿਹਾ ਜਾਂਦਾ ਹੈ ਕਿ ਪਹਿਲਾਂ ਉਹਨਾਂ ਦਾ ਰਾਜਨੀਤਿਕ ਪਿਛੋਕੜ ਹੋਰ ਪਾਰਟੀਆਂ ਨਾਲ ਵੀ ਰਿਹਾ। ਸੋ ਕਾਂਗਰਸ ਜਨਮ ਤੋਂ ਚੰਨੀ ਸਾਹਿਬ ਕਾਂਗਰਸੀ ਨਹੀਂ ਸੀ, ਇਹ ਤਾਂ ਸਾਨੂੰ ਪਤਾ ਹੈ। ਹੁਣ ਕੇਵਲ ਢਿੱਲੋਂ ਉਹਨਾਂ ਨੇ ਕਹਿੰਦੇ ਇੱਕ ਵਾਰੀ ਫੇਰ ਸੱਦਾ ਦਿੱਤਾ ਕਿ ਅਸੀਂ ਫੇਰ ਚੰਨੀ ਸਾਹਿਬ ਦਾ welcome ਕਰਦੇ ਹਾਂ, ਅਗਰ ਚੰਨੀ ਸਾਹਿਬ ਆ ਜਾਣ ਤੇ ਆਓ BJP, ਆਪਾਂ 27 ਚ ਆਪਣੀ ਸਰਕਾਰ ਬਣਾ ਲਾਂਗੇ। ਹੁਣ ਕੇਵਲ ਢਿੱਲੋਂ ਅਗਰ ਇਹ ਗੱਲ ਕਹਿ ਰਹੇ ਨੇ, ਇਹ ਗੱਲ ਅਸੀਂ ਮੰਨ ਕੇ ਚੱਲੀਏ ਕਿ ਕੇਵਲ ਢਿੱਲੋਂ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਵੱਲੋਂ ਇਸ਼ਾਰਾ ਹੈ ਕਿ ਤੁਸੀਂ ਅੱਗੇ ਵਧੋ। ਔਰ ਮੈਂ ਅੱਜ ਤੁਹਾਨੂੰ ਇੱਕ ਗੱਲ ਸਾਫ਼ ਕਰ ਦਿਆਂ ਕਿ ਕੇਵਲ ਢਿੱਲੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਉੱਪਰਲੀ ਲੀਡਰਸ਼ਿਪ ਜਾਂ ਵੱਡੀ ਕਤਾਰ ਦੇ ਲੀਡਰਾਂ ਦੇ ਵਿੱਚ ਹੁਣ ਸ਼ੁਮਾਰ ਕੀਤੇ ਜਾਂਦੇ ਨੇ, ਜਦੋਂ ਅਸੀਂ punjab ਦੀ ਲੀਡਰਸ਼ਿਪ ਦੇਖਦੇ ਹਾਂ। ਭਾਵੇਂ ਸੁਨੀਲ ਜਾਖੜ ਨੇ, ਭਾਵੇਂ ਅਸ਼ਵਨੀ ਸ਼ਰਮਾ ਜੀ ਨੇ, ਭਾਵੇਂ ਕੈਪਟਨ ਅਮਰਿੰਦਰ ਹੈ, ਕੇਵਲ ਢਿੱਲੋਂ ਨੂੰ ਤੁਸੀਂ ਉਹਨਾਂ ਨਾਲੋਂ ਵੱਖਰੀ ਤਾਕਤ ਦੇ ਤੌਰ ਤੇ ਨਾ ਦੇਖੋ, ਜੋ ਮੈਨੂੰ ਲੱਗਦਾ ਜਿਸ ਤਰ੍ਹਾਂ ਦਾ ਉਹਨਾਂ ਦਾ ਪ੍ਰਭਾਵ ਭਾਰਤੀ ਜਨਤਾ ਪਾਰਟੀ ਦੇ ਨੀਤੀਆਂ ਦੇ ਹਿਸਾਬ ਨਾਲ ਅੱਗੇ ਵਧਣ ਚ ਦੇਖਿਆ ਜਾ ਰਿਹਾ। ਹੁਣ ਗੱਲ ਆ ਗਈ ਚਰਨਜੀਤ ਸਿੰਘ ਚੰਨੀ ਤੇ। ਫੇਰ ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਟੁੱਟ ਤਾਂ ਹੋਣੀ ਹੈ, ਕਿਉਂਕਿ ਕਈ ਸਲੀਪਰ ਸੈੱਲ ਕਾਂਗਰਸ ਪਾਰਟੀ ਦੇ ਸਰਗਰਮ ਨੇ, ਜਿਨ੍ਹਾਂ ਨੂੰ ਮਹਿਸੂਸ ਕੀਤਾ ਜਾ ਸਕਦਾ ਕਿਉਂਕਿ ਉਹਨਾਂ ਤੇ ਮੋਹਰ ਨਹੀਂ ਲੱਗੀ ਸਲੀਪਰ ਸੈੱਲ ਦੀ। ਸੋ ਉਹ ਅਸੀਂ ਕਹਿ ਦਈਏ ਵੀ ਉਹ ਬ੍ਰਾਂਡਡ ਨਹੀਂ ਹੈ, ਉਹ ਲੁਕਵੇਂ ਨੇ।
ਸਹੀ ਹੈ।
ਪਰ ਜਿਸ ਤਰ੍ਹਾਂ ਦੀਆਂ ਗੱਲਾਂ ਕਾਂਗਰਸ ਪਾਰਟੀ 'ਚ ਹੋ ਰਹੀਆਂ ਨੇ, ਤੁਸੀਂ ਦੇਖੋ ਜਦੋਂ ਨਵਜੋਤ ਸਿੱਧੂ ਦਾ ਉਭਾਰ ਸੀ ਤੇ ਕਾਂਗਰਸ ਦੇ ਕਈ ਲੀਡਰ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਨਾਲ ਮਿਲ ਕੇ ਧੜਾ ਬਣਾ ਲਿਆ ਸੀ।
ਬਿਲਕੁਲ।
ਤੇ ਸਿੱਧੂ ਨੂੰ ਪਿੱਛੇ ਧਕਾਇਆ ਤੇ ਸਰਕਾਰ ਕਾਂਗਰਸ ਦੀ ਉਹ ਬਣਾ ਨਹੀਂ ਸਕੇ। ਹਾਲਾਂਕਿ ਚੰਨੀ ਸਾਹਿਬ ਉਹਨਾਂ ਨੇ ਮਿਹਨਤ ਕੀਤੀ ਚੰਗੀ, ਚੰਨੀ ਸਾਹਿਬ ਨੇ ਕੋਈ ਕਸਰ ਨਹੀਂ ਛੱਡੀ, ਉਹ ਤਾਂ ਬੜੇ ਹਰਮਨ ਪਿਆਰੇ ਵੀ ਹੋ ਗਏ ਸੀ ਚਰਨਜੀਤ ਸਿੰਘ ਚੰਨੀ। ਪਰ ਜਦੋਂ ਹੁਣ ਚਰਨਜੀਤ ਸਿੰਘ ਚੰਨੀ ਪਾਪੂਲਰ ਨੇ ਤੇ ਕਾਂਗਰਸ ਨੂੰ ਇਹ ਜਾਂ punjab ਦੇ ਕਾਂਗਰਸ ਦੇ ਵਰਕਰ ਨੂੰ ਇਹ ਲੱਗਦਾ ਹੈ ਵੀ ਅਗਰ ਚੰਨੀ ਸਾਹਿਬ ਨੂੰ ਅੱਗੇ ਲਾ ਦਿੱਤਾ ਜਾਵੇ ਤੇ ਕਾਂਗਰਸ ਦੀ ਸਰਕਾਰ ਬਣ ਸਕਦੀ ਹੈ। ਤੇ ਅੱਜ ਕਾਂਗਰਸ ਦੇ ਵਿੱਚ ਫੇਰ ਇੱਕ ਲੁਕਵਾਂ ਧੜਾ ਉਹ ਚਰਨਜੀਤ ਸਿੰਘ ਚੰਨੀ ਨੂੰ ਪਿੱਛੇ ਧੱਕ ਰਿਹਾ। ਉਸੇ ਧੜੇ ਨੇ ਪਹਿਲਾਂ ਨਵਜੋਤ ਸਿੱਧੂ ਨੂੰ ਪਿੱਛੇ ਧੱਕਿਆ, ਉਸੇ ਧੜੇ ਨੇ punjab 'ਚ ਕਾਂਗਰਸ ਦੇ ਕਈ ਲੀਡਰਾਂ ਨੂੰ ਇੱਕ ਇੱਕ ਕਰਕੇ ਪਿੱਛੇ ਧੱਕਿਆ, ਕਿਸੇ ਨੂੰ ਕਿਸ ਐਲੀਗੇਸ਼ਨ 'ਚ ਲਿਆਂਦਾ, ਕਿਸੇ ਨੂੰ ਕਿਸ ਐਲੀਗੇਸ਼ਨ 'ਚ ਲਿਆਂਦਾ। ਹੁਣ ਤੁਸੀਂ ਦੇਖੋ, ਹੁਣ ਚਰਨਜੀਤ ਸਿੰਘ ਚੰਨੀ ਨੂੰ ਪਿੱਛੇ ਧੱਕਿਆ ਜਾ ਰਿਹਾ।
ਹੁਣ ਚਰਨਜੀਤ ਸਿੰਘ ਚੰਨੀ ਉਹ ਇਸ ਉਮੀਦ 'ਚ ਨੇ ਕਿ ਰਾਹੁਲ ਗਾਂਧੀ ਮੇਰੇ ਨਾਲ ਇਨਸਾਫ ਕਰੂਗਾ। ਹਾਲਾਂਕਿ ਇਨਸਾਫ ਦੀ ਪਹਿਲੀ ਲੜਾਈ ਚਰਨਜੀਤ ਚੰਨੀ ਹਾਰ ਗਏ, ਜਿੱਦਣ ਚਰਨਜੀਤ ਸਿੰਘ ਚੰਨੀ ਨੇ ਪਾਰਟੀ ਪਲੇਟਫਾਰਮ ਤੇ ਕਿਹਾ ਕਿ ਸਾਰੇ ਵੱਡੇ ਅਹੁਦਿਆਂ ਤੇ ਅਪਰ ਕਾਸਟ ਹੈ, ਭਾਵੇਂ ਐਲਓਪੀ ਹੈ, ਭਾਵੇਂ ਪ੍ਰਧਾਨ ਹੈ, ਭਾਵੇਂ ਮਹਿਲਾ ਵਿੰਗ ਦੇ ਪ੍ਰਧਾਨ ਹੈ, ਭਾਵੇਂ ਜਨਰਲ ਸਕੱਤਰ ਨੇ ਪਾਰਟੀ ਦੇ ਸੰਗਠਨ ਦੇ, ਸਾਰੇ ਅਪਰ ਕਾਸਟ ਨੇ, ਤੇ ਸਾਡਾ ਭਾਈਚਾਰਾ ਕਿੱਥੇ ਜਾਵੇ?
ਬਿਲਕੁਲ
ਮਤਲਬ ਸੰਵਿਧਾਨ ਦੀ ਭਾਵਨਾ ਕਹਿੰਦੀ ਹੈ ਕਿ ਪਾਰਟੀ 'ਚ ਵੀ ਤੁਸੀਂ ਅਹੁਦੇ ਸਾਰੇ ਭਾਈਚਾਰਿਆਂ ਨੂੰ ਦੇਣੇ ਆ। ਹੁਣ ਸਾਰੇ ਵੱਡੇ ਚਾਰ ਅਹੁਦਿਆਂ ਤੇ ਅਪਰ ਕਾਸਟ ਭਾਵ ਜੱਟ ਸਿੱਖ ਚਿਹਰੇ ਨੇ। ਚੰਨੀ ਨੇ ਪਾਰਟੀ ਪਲੇਟਫਾਰਮ ਤੇ ਗੱਲ ਕੀਤੀ ਸੀ, ਕੋਈ ਗਲਤ ਗੱਲ ਨਹੀਂ ਕੀਤੀ, ਲੇਕਿਨ ਜਿਸ ਤਰ੍ਹਾਂ ਨਾਲ ਚਰਨਜੀਤ ਸਿੰਘ ਚੰਨੀ ਹੁਣਾਂ ਤੇ ਪਾਰਟੀ ਦੇ ਇੱਕ ਗੁੱਟ ਨੇ ਪਲਟਵਾਰ ਕੀਤਾ, ਕੋਈ ਵੀਡੀਓ ਲੀਕ ਕਰਾਈ ਗਈ, ਉਹਦੀ ਕਾਂਗਰਸ ਨੇ ਕੋਈ ਜਾਂਚ ਨਹੀਂ ਕਰਾਈ। ਜਾਂਚ ਵਾਲਾ ਤਾਂ ਕੰਮ ਕਾਂਗਰਸ 'ਚ ਹੁੰਦਾ ਹੀ ਨਹੀਂ ਨਾ।
ਬਿਲਕੁਲ ਸਹੀ।
ਉਹ ਪਾਰਟੀ ਪਲੇਟਫਾਰਮ ਤੇ ਬੋਲੇ, ਇਹਦਾ ਮਤਲਬ ਹੈ ਦਿੱਲੀ ਜਾ ਕੇ ਵੀ ਚੰਨੀ ਸਾਹਿਬ ਨੂੰ ਜਿਸ ਤਰੀਕੇ ਨਾਲ ਟਰੀਟ ਕੀਤਾ ਗਿਆ, ਇੰਜ ਇੰਜ ਲੱਗਿਆ, ਦੇਖੋ ਉਹਦਾ ਪ੍ਰਭਾਵ ਮਾੜਾ ਗਿਆ।
ਮਹਾਰਾਜ ਕੁਰਸੀ ਪਿੱਛੇ ਲਵਾਤੀ ਉਹਨਾਂ ਦੀ ਸਭ ਤੋਂ।
ਭਾਵੇਂ ਕੁਰਸੀ ਤੇ ਉਹ ਆਪ ਹੀ ਆ ਕੇ ਪਿੱਛੇ ਬੈਠੇ ਹੋਣ, ਪਰ ਉਹਨਾਂ ਨੂੰ ਅੱਗੇ ਬੁਲਾ ਕੇ ਬਿਠਾਇਆ ਜਾਣਾ ਚਾਹੀਦਾ ਸੀ। ਉਹ ਐਕਸ ਸੀਐਮ ਨੇ, ਵੱਡੇ ਚਿਹਰੇ ਨੇ।
ਬਿਲਕੁਲ ਸਹੀ, ਬਿਲਕੁਲ ਸਹੀ।
ਹੁਣ ਸਵਾਲ ਇਹ ਹੈ ਕਿ ਕੁਝ ਲੀਡਰ ਜਿਹੜੇ ਹਾਰ ਚੁੱਕੇ ਸੀ ਉਹ ਨੇੜੇ ਬੈਠੇ ਹੋਏ ਸੀ। ਚਲੋ ਹਾਰ ਜਿੱਤ ਦਾ ਬਹੁਤਾ ਫਰਕ ਨਹੀਂ ਪੈਂਦਾ, ਭਾਵੇਂ ਚੰਨੀ ਵੀ 2 ਸੀਟਾਂ ਹਾਰੇ ਸੀ, ਲੇਕਿਨ ਉਹ ਐਮਪੀ ਬਣ ਚੁੱਕੇ ਨੇ।
ਬਿਲਕੁਲ।
ਹੁਣ ਮੇਰੇ ਕਹਿਣ ਦਾ ਮਤਲਬ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਹੁਣ ਇੰਤਜ਼ਾਰ ਹੈ ਰਾਹੁਲ ਗਾਂਧੀ ਦਾ। ਕੀ ਰਾਹੁਲ ਗਾਂਧੀ ਚਰਨਜੀਤ ਸਿੰਘ ਚੰਨੀ ਨਾਲ ਇਨਸਾਫ ਕਰਨਗੇ? ਨਵਜੋਤ ਸਿੱਧੂ ਕਿੰਨੇ ਸਾਲਾਂ ਦਾ ਇੰਤਜ਼ਾਰ ਕਰ ਰਿਹਾ ਵੀ ਕੀ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਉਹਦੇ ਨਾਲ ਇਨਸਾਫ ਕਰਨਗੇ? ਡਾਕਟਰ ਨਵਜੋਤ ਕੌਰ ਸਿੱਧੂ ਨਾਲ ਤਾਂ ਬੇਇਨਸਾਫੀ ਕਰਤੀ, ਭਾਵੇਂ punjab ਦੀ ਕਾਂਗਰਸ ਨੇ ਤੇ ਭਾਵੇਂ ਦਿੱਲੀ ਵਾਲੀ ਕਾਂਗਰਸ ਨੇ, ਕਿਉਂਕਿ ਉਹਨਾਂ ਦੀ ਗੱਲ ਹੀ ਨਹੀਂ ਸੁਣੀ ਗਈ। ਇਹ ਕਹਿਤਾ ਵੀ ਅਸੀਂ ਤੁਹਾਨੂੰ ਕੱਢਤਾ, ਨਾ ਕੋਈ ਨੋਟਿਸ ਦਿੱਤਾ ਗਿਆ, ਨਾ ਸ਼ੋਅ ਕਾਜ਼ ਨੋਟਿਸ, ਨਾ ਕੋਈ ਡਿਸਪਲਿਨਰੀ ਕਮੇਟੀ ਬਣੀ, ਨਾ ਉਹਨਾਂ ਨੂੰ ਸੱਦਿਆ ਗਿਆ, ਨਾ ਪੁੱਛਿਆ ਗਿਆ, ਕੱਢਤਾ ਜਿਵੇਂ ਘਰ ਦਾ ਰਾਜ ਹੈ। ਇਹਦਾ ਮਤਲਬ ਹੈ ਕਾਂਗਰਸ ਪਾਰਟੀ ਸੰਗਠਿਤ ਨਹੀਂ ਹੈ, ਇੱਥੇ ਘਰ ਦਾ ਹੀ ਰਾਜ ਲੱਗਦਾ ਵੀ ਜਿਹਨੂੰ ਜੀ ਕੀਤਾ ਰੱਖ ਲਓ, ਜਿਹਨੂੰ ਜੀ ਕੀਤਾ ਕੱਢ ਦਿਓ।
ਪਰ ਇੱਕ
ਔਰ ਕੱਢਣ ਲੱਗੇ ਵੀ ਕੋਈ ਨੋਟਿਸ ਨਹੀਂ, ਕੋਈ ਪੁੱਛਗਿੱਛ ਨਹੀਂ, ਕੋਈ ਸੁਨੇਹਾ ਨਹੀਂ, ਬਸ ਮੂੰਹ ਜ਼ਬਾਨੀ ਕਹਿਤਾ ਵੀ ਉਹਨੂੰ ਅਸੀਂ ਕੱਢਤਾ ਤੇ ਕੰਮ ਖਤਮ। ਐਦਾਂ ਇਹਦਾ ਮਤਲਬ ਹੈ ਫਿਰ ਇਹ ਘਰ ਦੀ ਪਾਰਟੀ ਹੈ। ਇਹ ਨਹੀਂ ਹੋਣਾ ਚਾਹੀਦਾ, ਇਹਦੇ ਨਾਲ ਕਾਂਗਰਸ ਨੂੰ ਨੁਕਸਾਨ ਹੋਊਗਾ। ਤੁਸੀਂ ਵੇਖੋ, ਦੇਸ਼ ਦੀ ਆਜ਼ਾਦੀ 'ਚ ਵੱਡੀ ਭੂਮਿਕਾ ਨਿਭਾਈ ਕਾਂਗਰਸ ਨੇ। ਕਾਂਗਰਸ ਲੋਕ ਭਾਵਨਾ ਤੇ ਚੱਲਦੀ ਸੀ, ਲੇਕਿਨ ਅੱਜ ਕਾਂਗਰਸ ਲੋਕਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਦੀ ਪਰਵਾਹ ਹੀ ਨਹੀਂ ਕਰ ਰਹੀ। ਅੱਜ ਕੁਝ ਲੀਡਰਾਂ ਨੇ ਕਾਂਗਰਸ ਤੇ ਕਬਜ਼ਾ ਕਰ ਲਿਆ, ਮੈਂ ਇਹ ਕਹਿ ਸਕਦਾ, ਔਰ ਉਹਦਾ ਹੀ ਨੁਕਸਾਨ ਕਾਂਗਰਸ ਨੂੰ ਹੋ ਰਿਹਾ ਕਿ ਕਾਂਗਰਸ ਨਿਬੜਦੀ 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 punjab 'ਚ ਕੁਝ ਕੁ ਸੂਬਿਆਂ 'ਚ ਰਹਿ ਗਈ। ਇਸ ਕਰਕੇ ਇਹ ਬਹੁਤ ਵੱਡੇ ਪੱਧਰ ਤੇ ਜਿਹੜੀ ਕਾਂਗਰਸ ਪਾਰਟੀ ਹੈ ਉਹਨੂੰ ਆਪਣੀ ਜਿਹੜੀ politics ਦੀ ਸ਼ੈਲੀ ਹੈ ਉਹਨੂੰ ਬਦਲਣ ਦੀ ਲੋੜ ਹੈ ਗੁਰਪ੍ਰੀਤ ਜੀ।
ਬਿਲਕੁਲ
ਸੋ ਬਾਕੀ ਦੇਖਦੇ ਹਾਂ ਹੁਣ ਚੰਨੀ ਸਾਹਿਬ ਦੇਖਣਗੇ ਵੀ ਉਹਨਾਂ ਨਾਲ ਇਨਸਾਫ ਹੁੰਦਾ ਕਿ ਨਹੀਂ।
ਬਿਲਕੁਲ।
ਅਗਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਨਾ ਦਿੱਤਾ ਗਿਆ, ਆਉਂਦੇ ਸਮੇਂ 'ਚ, ਕਿਉਂਕਿ ਫੇਰ ਬਦਲ ਕਹਿੰਦੇ ਤੈਅ ਹੈ, ਬਹੁਤ ਜਲਦੀ ਵੱਡਾ ਫੇਰ ਬਦਲ ਹੋ ਸਕਦਾ, ਅਸੀਂ ਉਹਦੇ ਤੇ ਵੱਡੀ ਗੱਲ ਕਰਾਂਗੇ।
ਜਲਦੀ।
ਕਈ ਲੀਡਰਾਂ ਨੂੰ ਉੱਪਰੋਂ ਇਸ਼ਾਰੇ ਕਰਤੇ ਉਹਨਾਂ ਨੇ ਕਿ ਤੁਸੀਂ ਪ੍ਰਧਾਨ ਲੱਗ ਸਕਦੇ ਹੋ, ਤੁਸੀਂ ਐਲਓਪੀ ਲੱਗ ਸਕਦੇ ਹੋ, ਔਰ ਉਹ ਉਸੇ ਹਿਸਾਬ ਨਾਲ ਆਪਣੀ ਤਿਆਰੀ ਵੀ ਉਹਨਾਂ ਨੇ ਸ਼ੁਰੂ ਕਰਤੀ ਗੁਰਪ੍ਰੀਤ ਜੀ ਕਿ ਅਸੀਂ ਐਲਓਪੀ ਤੇ ਪ੍ਰਧਾਨ ਬਣ ਸਕਦੇ ਹਾਂ। ਸੋ ਅਗਲੇ ਕੁਝ ਦਿਨਾਂ 'ਚ ਇਹ ਫੈਸਲਾ ਹੋ ਜਾਣਾ ਹੈ ਕਿ ਚੰਨੀ ਸਾਹਿਬ ਨਾਲ ਇਨਸਾਫ ਹੁੰਦਾ ਜਾਂ ਨਹੀਂ। ਅਗਰ ਚੰਨੀ ਸਾਹਿਬ ਨਾਲ ਇਨਸਾਫ ਨਹੀਂ ਹੁੰਦਾ, ਫਿਰ ਚੰਨੀ ਸਾਹਿਬ ਕੀ ਫੈਸਲਾ ਕਰਨਗੇ? ਕਾਂਗਰਸ 'ਚ ਹੀ ਰਹਿਣਗੇ ਜਾਂ ਕਾਂਗਰਸ ਛੱਡ ਦੇਣਗੇ? ਇਹਦੇ ਉੱਤੇ ਪੰਜਾਬ ਦੀ politics ਹੁਣ ਆ ਕੇ ਖੜੀ ਹੈ। ਦੇਖੋ, ਨਵਜੋਤ ਕੌਰ ਸਿੱਧੂ ਦਾ ਤਾਂ ਫੈਸਲਾ ਨਵਜੋਤ ਕੌਰ ਸਿੱਧੂ ਨੇ ਆਪ ਕਰਤਾ।
ਇਹ ਬੜੀ ਹਾਂ, ਸੋ ਮੈਂ ਉਸੇ ਤੇ ਆ ਰਿਹਾ ਸੀ ਜਿੱਥੇ ਨਵਜੋਤ ਕੌਰ ਸਿੱਧੂ ਦੇ ਕਾਫੀ ਚਰਚਾ ਜਿਹੜੀ ਚੱਲ ਰਹੀ ਹੈ ਕਿ ਨਵਜੋਤ ਕੌਰ ਸਿੱਧੂ ਨੇ ਜਿਹੜੇ ਉਹ ਭਾਰਤੀ ਜਨਤਾ ਪਾਰਟੀ ਜਾ ਸਕਦੇ ਨੇ, ਕਮਲ ਦਾ ਫੁੱਲ ਫੜ ਸਕਦੇ ਨੇ। ਹੋਰ ਵੀ ਕਈ ਨਾਮੀ ਚਿਹਰੇ ਨੇ ਸਿਆਸੀ ਜੋ ਲਗਾਤਾਰ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਕਿੰਨੀ ਕੁ ਅਸਲੀਅਤ ਹੈ, ਕਿਹੜੇ ਕਿਹੜੇ ਨਾਂ ਲੱਗ ਰਹੇ ਨੇ ਤੁਹਾਨੂੰ?
ਨਹੀਂ ਦੇਖੋ, ਪਹਿਲਾਂ ਤਾਂ ਆਪਾਂ ਇੱਕ ਗੱਲ ਸਮਝੀਏ ਗੁਰਪ੍ਰੀਤ ਜੀ, ਡਾਕਟਰ ਨਵਜੋਤ ਕੌਰ ਪਹਿਲਾਂ BJP 'ਚ ਰਹੇ ਨੇ।
ਹੂੰ
ਉਹਨਾਂ ਦੀ ਜਿਹੜੀ ਲੜਾਈ ਸੀ BJP 'ਚ, ਉਹ ਇਸ ਗੱਲ ਨੂੰ ਲੈ ਕੇ ਸੀ ਵੀ akali dal ਨਵਜੋਤ ਸਿੱਧੂ ਔਰ ਨਵਜੋਤ ਕੌਰ ਸਿੱਧੂ ਦੇ ਅੰਮ੍ਰਿਤਸਰ ਹਲਕੇ ਦੇ ਵਿੱਚ ਕੰਮ ਨਹੀਂ ਹੋਣ ਦਿੰਦੇ।
ਹੂੰ
akali dal ਦੀ ਸਰਕਾਰ ਸੀ, ਕਿਉਂਕਿ ਅਕਾਲੀਆਂ ਨੂੰ ਇਹ ਲੱਗਦਾ ਸੀ ਵੀ ਨਵਜੋਤ ਕੌਰ ਤੇ ਨਵਜੋਤ ਸਿੱਧੂ ਦਾ ਕੱਦ ਨਾ ਵੱਡਾ ਹੋਵੇ। ਉਹ ਕਹਿੰਦੇ ਸੀ ਵੀ ਪੰਜਾਬ 'ਚ BJP ਦੀਆਂ, akali dal ਦੀ ਸਰਕਾਰ ਵੇਲੇ BJP ਦੀਆਂ ਸ਼ਾਖਾਵਾਂ ਨਹੀਂ, ਪ੍ਰੋਗਰਾਮ ਨਹੀਂ ਹੋਣ ਦਿੱਤੇ ਗਏ, RSS ਦੇ ਪ੍ਰੋਗਰਾਮ ਨਹੀਂ ਹੋਣ ਦਿੱਤੇ ਗਏ।
ਹੂੰ
ਉਹ ਕਹਿੰਦੇ akali dal BJP ਨੂੰ ਵਧਣ ਨਹੀਂ ਦੇਣਾ ਚਾਹੁੰਦਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ akali dal ਨਾਲ ਸਮਝੌਤਾ ਤੋੜੋ।
ਹੂੰ
ਨਵਜੋਤ ਕੌਰ ਸਿੱਧੂ ਔਰ ਨਵਜੋਤ ਸਿੱਧੂ ਦੀ ਸਿਧਾਂਤਕ ਲੜਾਈ ਸੀ ਵੀ ਅਕਾਲੀਆਂ ਤੋਂ ਨਾਤਾ ਤੋੜੋ। BJP ਨੇ ਨਹੀਂ ਤੋੜੀ, ਕਿਉਂਕਿ ਉਦੋਂ ਦੀ ਲੀਡਰਸ਼ਿਪ badal ਸਾਹਿਬ ਜਦੋਂ ਸਮਝੌਤਾ ਸੀ akali BJP ਦਾ, ਭਾਵੇਂ ਰਾਜਨਾਥ singh ਸੀ, ਨਿਤਿਨ ਗਡਕਰੀ ਸੀ, badal ਸਾਹਿਬ ਦੇ ਚੰਗੇ ਸੰਬੰਧ ਸੀ।
ਹੂੰ ਚੰਗੇ ਸਵਾਲ
ਜਦੋਂ ਗੋਆ ਸੰਮੇਲਨ ਹੋਇਆ BJP ਦਾ, akali dal ਦਾ, ਜਦੋਂ ਮੋਦੀ ਸਾਹਿਬ ਨੂੰ ਉਹਨਾਂ ਨੇ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬਣਾਇਆ, sukhbir badal ਗੋਆ 'ਚ ਸੀ, ਸਭ ਤੋਂ ਪਹਿਲਾਂ ਗੋਆ ਕਨਵੈਨਸ਼ਨ 'ਚ akali dal ਨੇ ਮੋਦੀ ਸਾਹਿਬ ਦਾ ਸਵਾਗਤ ਕੀਤਾ।
ਜੀ, ਓਕੇ। ਹੂੰ ਹੂੰ
ਬਾਅਦ ਦੇ ਵਿੱਚ ਮੋਦੀ ਸਾਹਿਬ ਔਰ badal ਸਾਹਿਬ ਦੀ ਵੀ ਨੇੜਤਾ ਬਣੀ, ਲੇਕਿਨ ਨਵਜੋਤ ਸਿੱਧੂ ਅਸਤੀਫਾ ਦੇ ਗਿਆ ਵੀ BJP ਅਕਾਲੀਆਂ ਨੂੰ ਛੱਡ ਨਹੀਂ ਰਹੀ।
ਹੂੰ
ਤੇ ਕਿਸਾਨ ਅੰਦੋਲਨ ਵੇਲੇ akali dal ਨੇ ਜਦੋਂ ਅਸਤੀਫਾ ਦਿੱਤਾ ਬੀਬੀ ਹਰਸਿਮਰਤ ਕੌਰ ਨੇ, ਉਦੋਂ BJP ਨੇ ਇਹ ਮੰਨਿਆ ਵੀ ਅਕਾਲੀਆਂ ਨੇ ਸਾਡੇ ਨਾਲ ਧੋਖਾ ਕਰਤਾ, ਵੀ ਕਿਸਾਨੀ ਕਾਨੂੰਨਾਂ ਦੇ ਮਾਮਲੇ ਦੇ ਵਿੱਚ akali dal ਸਾਡੇ ਨਾਲ ਸੀ ਤੇ ਹੁਣ ਇਹ ਅਸਤੀਫਾ ਦੇ ਕੇ ਚਲੇ ਗਏ।
ਹੂੰ
ਇਸ ਕਰਕੇ BJP ਦੀ ਕੇਂਦਰੀ ਲੀਡਰਸ਼ਿਪ ਔਰ akali dal 'ਚ ਵਿਗੜ ਗਈ।
ਹੂੰ
ਲੇਕਿਨ ਹੁਣ ਕਿਉਂਕਿ akali BJP ਨੂੰ ਧੋਖਾ ਦੇ ਕੇ ਗਏ ਨੇ ਸਿੱਧੂ ਦੇ ਮੁਤਾਬਕ, ਨਵਜੋਤ ਸਿੱਧੂ ਕਹਿੰਦਾ ਅਸੀਂ ਤਾਂ ਕਿਸਾਨਾਂ ਦੇ ਹੱਕ 'ਚ BJP ਨੂੰ ਛੱਡਿਆ, sukhbir badal ਕਹਿੰਦੇ ਵੀ ਅਸੀਂ ਕਿਸਾਨਾਂ ਦੇ ਹੱਕ 'ਚ BJP ਨੂੰ ਛੱਡਿਆ, akali ਕਹਿ ਰਹੇ ਨੇ ਕਿ ਅਸੀਂ ਸ਼ਹੀਦੀ ਦਿੱਤੀ ਹੈ, ਇੱਕ ਤਰੀਕੇ ਨਾਲ ਅਸੀਂ ਕੁਰਬਾਨੀ ਕੀਤੀ ਹੈ।
ਹੂੰ ਹੂੰ
ਨਵਜੋਤ ਸਿੱਧੂ ਹੁਣੀ ਕਹਿੰਦੇ ਸੀ ਜਾਂ BJP ਦੇ ਕੁਝ ਲੀਡਰ ਕਹਿੰਦੇ ਨੇ ਕਿ akali dal ਨੇ ਸਾਨੂੰ ਡਿਚ ਕਰਤਾ। ਹੁਣ ਸਵਾਲ ਇਹ ਹੈ ਕਿ ਅਗਰ ਨਵਜੋਤ ਸਿੱਧੂ ਜਾਂ ਨਵਜੋਤ ਕੌਰ ਅਗਰ ਉਹ BJP 'ਚ ਜਾਣਾ ਚਾਹਣ ਤੇ ਆਪਸ 'ਚ ਗੱਲਬਾਤ ਹੋਏਗੀ ਤੇ ਗੱਲ ਅੱਗੇ ਵਧੇਗੀ।
ਹੂੰ
BJP ਨੇ ਉਹਨਾਂ ਨੂੰ ਸੱਦਿਆ ਨਹੀਂ, BJP ਨੇ ਨਵਜੋਤ ਕੌਰ ਨੂੰ ਸੱਦਿਆ ਨਹੀਂ ਤੇ ਨਵਜੋਤ ਕੌਰ ਨੇ BJP ਨਾਲ ਗੱਲ ਨਹੀਂ ਕੀਤੀ। ਇਹਦਾ ਮਤਲਬ ਹੈ ਉਹਨਾਂ ਦੀ ਸ਼ਮੂਲੀਅਤ ਦੀ ਹਜੇ ਕੋਈ ਗੱਲ ਨਹੀਂ ਹੈ। ਪਰ ਹਾਂ, ਅਗਰ ਭਵਿੱਖ 'ਚ ਨਵਜੋਤ ਕੌਰ BJP 'ਚ ਜਾਣਾ ਚਾਹਣ, ਜੇ BJP ਨੂੰ ਕੋਈ ਇਤਰਾਜ਼ ਨਾ ਹੋਵੇ ਤੇ ਉਹਨਾਂ ਨੂੰ ਕੋਈ ਦਿੱਕਤ ਨਹੀਂ। ਚਰਨਜੀਤ ਸਿੰਘ ਚੰਨੀ ਨੂੰ ਵੀ ਖੁੱਲੇ ਸੱਦੇ ਲੱਗ ਰਹੇ ਹੈ। ਚਰਨਜੀਤ ਸਿੰਘ ਚੰਨੀ ਵੀ ਅਗਰ ਜਾਣਾ ਚਾਹਣ, ਕਿਸੇ ਨੂੰ ਕੋਈ ਦਿੱਕਤ ਨਹੀਂ। ਦੇਖੋ, ਕਿੰਨੇ ਕਾਂਗਰਸ ਨੇ BJP ਦੇ ਲੀਡਰ ਪਹਿਲਾਂ ਸ਼ਾਮਲ ਕਰਾਏ ਨੇ ਤੇ BJP 'ਚ ਕਾਂਗਰਸ ਦੇ ਲੀਡਰ ਸ਼ਾਮਲ ਹੁੰਦੇ ਨੇ। ਇਹ ਤਾਂ ਪੁਰਾਣੀ ਰਵਾਇਤ ਹੈ, ਲੀਡਰ ਪਾਰਟੀਆਂ ਬਦਲਦੇ ਨੇ, ਪਰ ਜਦੋਂ ਕਿਸੇ ਸਿਧਾਂਤ ਤੇ ਬਦਲਦੇ ਨੇ ਤੇ ਉਹਨਾਂ ਲੋਕ ਉਹਨਾਂ ਦੇ ਨਾਲ ਹੁੰਦੇ ਨੇ। ਜੇ ਗੈਰ ਸਿਧਾਂਤਕ ਤੌਰ ਤੇ ਪਾਰਟੀ ਬਦਲਣ ਤੇ ਲੋਕ ਉਹਨਾਂ ਤੇ ਮਜ਼ਾਕ ਵੀ ਉਡਾਉਂਦੇ ਨੇ। ਪਰ ਸਿੱਧੂ ਜੋੜੇ ਦੀ ਜਿਹੜੀ ਸਿਆਸਤ ਹੈ ਉਹ ਸਿਧਾਂਤਕ ਹੈ। ਇਹ ਇਮਾਨਦਾਰ ਨੇ, ਇਹ ਕਰਪਟ ਨਹੀਂ ਹੈ ਔਰ ਇਹ ਸਿਧਾਂਤਕ ਤੌਰ ਤੇ ਕਾਂਗਰਸ ਤੋਂ ਨਵਜੋਤ ਕੌਰ ਨੇ ਜਿਹੜੇ ਵੱਖ ਹੋਏ ਨੇ। ਹਾਲਾਂਕਿ ਨਵਜੋਤ ਸਿੱਧੂ ਦਾ ਤਾਂ ਹਜੇ ਪਤਾ ਨਹੀਂ, ਹੋ ਸਕਦਾ ਹੈ ਰਾਹੁਲ ਗਾਂਧੀ ਉਹਨਾਂ ਨੂੰ ਫੇਰ ਪ੍ਰੋਜੈਕਟ ਕਰ ਦੇਣ ਸੀਐਮ ਦਾ ਚਿਹਰਾ, ਕਿਉਂਕਿ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਨਾਲ ਤਾਂ ਨਵਜੋਤ ਸਿੱਧੂ ਦੀ ਚੰਗੀ ਨੇੜਤਾ ਹੈ ਔਰ ਉਹ ਬੋਲੇ ਵੀ ਨਹੀਂ ਪੂਰੇ ਵਿਵਾਦ ਦੇ ਵਿੱਚ ਔਰ ਹਾਈ ਕਮਾਂਡ ਨੇ ਨਵਜੋਤ ਸਿੱਧੂ ਬਾਰੇ ਕੁਝ ਨਹੀਂ ਬੋਲਿਆ। ਜਿਹੜੀ ਗੱਲ ਹੋ ਰਹੀ ਹੈ ਡਾਕਟਰ ਨਵਜੋਤ ਕੌਰ ਸਿੱਧੂ ਦੇ ਸੰਦਰਭ 'ਚ ਹੋ ਰਹੀ ਹੈ। ਸੋ ਇਸ ਕਰਕੇ ਸਿਆਸਤ ਬੜੀ ਦਿਲਚਸਪ ਹੋਣੀ ਆ ਆਉਂਦੇ ਦਿਨ।
ਬਿਲਕੁਲ, ਇਹੀ ਬੜੀ ਇੰਟਰਸਟਿੰਗ ਜਿਹੜੀ ਰਹਿਣ ਵਾਲੀ ਹੈ ਕਿ ਅਮਿਤ ਸ਼ਾਹ ਦੀ ਰੈਲੀ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਸਿਆਸੀ ਚਿਹਰੇ ਨੇ ਉਹ ਸ਼ਾਮਲ ਹੁੰਦੇ ਨੇ, ਕਿਉਂਕਿ ਚਰਚਾ ਦਾ ਵਿਸ਼ਾ ਬਹੁਤ ਬਣੀਆਂ ਹੋਈਆਂ ਨੇ ਗੱਲਾਂ। ਅਗਲੇ ਪ੍ਰੋਗਰਾਮ ਦੇ ਵਿੱਚ ਵੀ ਤੁਹਾਨੂੰ ਅਸੀਂ ਦੱਸਾਂਗੇ ਕਿ ਕਾਂਗਰਸ ਦੇ ਕਿਹੜੇ ਚਿਹਰੇ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਸਿਆਸੀ ਧਰਾਤਲ ਹੈ ਜਿਹੜਾ ਉਹ ਚੇਂਜ ਕਰ ਸਕਦੇ ਨੇ। ਸੋ ਅੱਜ ਦੀ ਇਹ ਡਿਸਕਸ਼ਨ ਦੇ ਲਈ ਡੱਲਾ ਸਾਹਿਬ ਤੁਹਾਡਾ ਬਹੁਤ-ਬਹੁਤ ਸ਼ੁਕਰੀਆ, ਬਹੁਤ-ਬਹੁਤ ਤੁਹਾਡਾ ਧੰਨਵਾਦ, ਤੁਸੀਂ ਜੁੜੇ ਹੋ। ਤਾਂ ਲਗਾਤਾਰ ਤੁਸੀਂ ਬਣੇ ਰਹੋ ਤੇ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ। ਸੋ ਕੋਈ ਵੀ ਧਿਰ ਕਿਸੇ ਵੀ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਭਾਵੇਂ ਤੁਸੀਂ ਵੀਡੀਓ ਬਣਾ ਕੇ ਭੇਜੋ ਜਾਂ ਆਪਣਾ ਪ੍ਰੈਸ ਨੋਟ ਭੇਜੋ, ਅਸੀਂ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।